ਲੈ ਦੱਸ, ਕਦੋਂ ਦੀ ਫੋਨ ਜਿਹਾ ਲੈ ਕੇ ਬਾਹਰ ਬੈਠੀ ਐ ਕੁੜੀ, ਆਏਂ ਨਹੀਂ ਹੈਗਾ ਵੀ ਉਰੇ ਆ ਜਾ ਅੰਦਰ, ਧੁੱਪੇ ਬੈਠੀ ਹੈਗੀ। ਗਗਨ, ਕੁੜੇ ਗਗਨ!
ਹਾਂਜੀ ਮਾਂ।
ਉਰੇ ਆ ਕੇ ਗੱਲ ਕਰ ਲੈ ਪੁੱਤ, ਧੁੱਪੇ ਕਿਉਂ ਗਰਮੀ 'ਚ ਬੈਠੀ ਹੈਗੀ?
ਓਹੋ ਮਾਂ, ਮੈਂ ਕਿਹਦੇ ਨਾਲ ਗੱਲ ਕਰਨੀ ਸੀ, ਮੈਂ ਤਾਂ ਐਵੇਂ ਬਹਿ ਗਈ ਸੀ। ਮੈਨੂੰ ਨਾ ਸੀਰੀਅਲ ਸੋਹਣਾ ਲੱਗਦਾ ਹੁੰਦਾ, ਇਹ ਮੈਂ ਰੈਗੂਲਰ ਦੇਖਦੀ ਹੁੰਦੀ ਆ, ਬਸ ਤਾਂਹੀਓ ਬਹਿ ਗਈ ਸੀ ਮੈਂ ਤਾਂ।
ਫਿਰ ਪੁੱਤ ਅੰਦਰ ਬਹਿ ਕੇ ਦੇਖ ਲੈ, ਇੰਨੀ ਤਾਂ ਧੁੱਪ ਐ ਉੱਥੇ, ਗਰਮੀ ਐ।
ਸਹੀ ਗੱਲ ਆ ਮਾਂ, ਗਰਮੀ ਤਾਂ ਕੁਝ ਜ਼ਿਆਦਾ ਹੀ ਹੋਈ ਪਈ ਆ। ਚੱਲ ਕੀਤਾ ਵੀ ਕੀ ਜਾਵੇ, ਮੌਸਮ ਨੇ ਵੀ ਆਪਦੇ ਹਿਸਾਬ ਨਾਲ ਆਉਣਾ ਹੀ ਹੈਗਾ।
ਚੱਲ ਕੋਈ ਨਹੀਂ ਪੁੱਤ, ਜੇ ਤੈਨੂੰ ਜ਼ਿਆਦਾ ਗਰਮੀ ਲੱਗਦੀ ਐ ਤੇ ਮੈਂ ਉਹ ਤੇਰੀ ਭਾਬੀ ਨੂੰ ਕਹਿ ਕੇ ਤੇ ਏਸੀ ਛਡਾ ਦਿੰਨੀ, ਉੱਥੇ ਪੈ ਜਾ, ਛੋਟੀ ਨੂੰ ਕਹਿ ਦਿੰਨੀ ਆ।
ਠੀਕ ਆ ਮਾਂ, ਕਹਿ ਕੇ ਦੇਖ ਲੈ।
ਹਾਂ, ਮੈਂ ਕਹਿਨੀ ਆ ਚੱਲ, ਤੇ ਤੂੰ ਉੱਥੇ ਆ ਕੇ ਪੈ ਜੀਂ ਚੰਗਾ, ਉਹਦੇ ਕੋਲੇ ਕਮਰੇ 'ਚ ਅੰਦਰ।
ਹਾਂ ਹਾਂ, ਕੋਈ ਗੱਲ ਨਹੀਂ, ਮੈਂ ਤਾਂ ਉੱਥੇ ਆ ਜਾਊਂਗੀ। ਸਹੀ ਗੱਲ ਆ, ਮਾਂ ਵੀ ਵਿਚਾਰੀ ਧੀਆਂ ਦੇ ਮਾਰੇ ਕੀ ਕੀ ਤਰਲੇ ਭਰਦੀਆਂ, ਪਰਾਈਆਂ ਤਾਂ ਕਰ ਦਿੰਦੀਆਂ, ਪਰ ਆਪਦੀਆਂ ਧੀਆਂ ਜਰੀਆਂ ਵੀ ਨਹੀਂ ਜਾਂਦੀਆਂ ਵੀ ਔਖ ਸੌਖ ਆਵੇ ਇਹਨਾਂ ਤੇ।
ਲੈ, ਆ ਬੈਠੀ ਹੈ ਮਹਾਰਾਣੀ। ਨੀ ਕੁੜੀਏ, ਆ ਜਾ, ਆ ਤੇਰੀ ਵੱਡੀ ਭਾਬੀ ਵਾਲਾ ਕਮਰੇ 'ਚ ਏਸੀ ਚੱਲੀ ਜਾਂਦਾ, ਇੱਥੇ ਕਰ ਲੈ ਆਰਾਮ ਕੋਈ ਘੰਟਾ।
ਓਹੋ ਮਾਂ, ਤੈਨੂੰ ਪਤਾ ਤਾਂ ਹੈਗਾ, ਭਾਬੀ ਹੁਣੇ ਕੰਮ ਕਰਕੇ ਬੈਠੀ ਆ, ਐਵੇਂ ਔਖੀ ਭਾਰੀ ਹੋਊਗੀ, ਆਪਾਂ ਉੱਥੇ ਹੀ ਠੀਕ ਆ।
ਨਹੀਂ, ਔਖੀ ਭਾਰੀ ਨੂੰ ਐਡਾ ਵੱਡਾ ਬੈੱਡ ਪਿਆ, ਔਖੀ ਭਾਰੀ ਕਾਹਦੇ ਨਾਲ ਹੋਊਗੀ? ਆ ਜਾ, ਪੈ ਜਾ ਕੋਈ 2 ਘੰਟੇ, ਤੂੰ ਵੀ ਗਰਮੀ ਚੋਂ ਆਈ ਹੈ।
ਚੱਲ ਠੀਕ ਆ ਮਾਂ, ਚੱਲ ਜਿਵੇਂ ਤੂੰ ਕਹਿੰਨੀ ਆ।
ਲੈ ਆ ਜਾ, ਪੈ ਜਾ ਪੁੱਤ ਇੱਥੇ ਜਾ, 2 ਘੰਟੇ ਕਰ ਲੈ ਆਰਾਮ।
ਮੰਮੀ, ਤੁਸੀਂ ਇੱਥੇ ਕਿਵੇਂ?
ਅਸੀਂ ਇੱਥੇ ਕਿਵੇਂ? ਕੁੜੀ ਨੇ ਪੈਣਾ, ਕੋਈ 2 ਘੰਟੇ ਆਰਾਮ ਕਰਨਾ ਇਹਨੇ ਜਵਾਕੜੀ ਨੇ, ਨਾਲੇ ਇਹ ਏਸੀ ਤੋਂ ਬਿਨਾਂ ਤਾਂ ਮਿੰਟ ਵੀ ਨਹੀਂ ਰਹਿੰਦੀ।
ਭਾਬੀ, ਮੈਂ ਘੰਟਾ ਘੜੀ ਸੌਣਾ, ਮੈਂ ਕਿਹੜਾ ਜ਼ਿਆਦਾ ਟਾਈਮ ਪੈਣਾਗਾ। ਦੇਖ ਬਾਹਰ ਨੂੰ ਬਾਹਲੀ ਗਰਮੀ ਆ, ਮੈਥੋਂ ਵੀ ਬੈਠਿਆ ਨਹੀਂ ਗਿਆ। ਚੱਲ ਵਧੀਆ ਹੋਇਆ ਤੁਸੀਂ ਏਸੀ ਔਨ ਕਰ ਲਿਆ, ਮੰਮੀ ਨੇ ਦੇਖਿਆ ਤੇ ਅਸੀਂ ਰੂਮ 'ਚ ਆ ਗਏ।
ਮੰਮੀ, ਤੁਹਾਨੂੰ ਪਤਾ ਤਾਂ ਹੈਗਾ ਮੈਂ ਤੜਕੇ ਦੀ ਕੰਮ ਕਰੀ ਜਾਂਦੀ ਆ ਤੇ ਹੁਣੇ ਤਾਂ ਮੈਂ 2 ਘੰਟੇ ਆਰਾਮ ਕਰਨਾ ਸੀਗਾ ਤੇ ਹੁਣ ਤੁਸੀਂ ਆ ਗਏ।
ਤੇ ਕਰ ਲੈ ਆਰਾਮ, ਇੱਕ ਪਾਸੇ ਤੂੰ ਪੈ ਜਾ, ਇੱਕ ਪਾਸੇ ਇਹ ਪੈ ਜੂਗੀ। ਆਰਾਮ ਕਰਨ ਨੂੰ ਇਹ ਕਿਹੜਾ ਤੈਨੂੰ ਆਏਂ ਆਂਦੀ ਵੀ ਤੂੰ ਪੈ ਨਾ ਇੱਥੇ।
ਤੁਹਾਨੂੰ ਪਤਾ ਨਾ ਵੀ ਮੈਨੂੰ ਐ ਨੀਂਦ ਨਹੀਂ ਆਉਂਦੀ, ਨਾਲੇ ਤੁਸੀਂ ਕਿਤੇ ਹੋਰ ਜਾ ਕੇ ਆਰਾਮ ਕਰ ਲਓ, ਇੱਥੇ ਮੈਨੂੰ ਆਰਾਮ ਕਰ ਲੈਣ ਦਿਓ, ਮੈਥੋਂ ਐ ਐਡਜਸਟ ਨਹੀਂ ਹੋਣਾ।
ਦੇਖ ਮੰਮੀ, ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਨਾ ਵੀ ਬਣ ਕੇ ਬਹਿ ਗਈ ਪਹਿਰੇਦਾਰ ਇਹ ਕਮਰੇ ਦੀ। ਮੈਂ ਤਾਂ ਬਾਹਰ ਹੀ ਠੀਕ ਸੀਗੀ, ਉਹ ਤੁਸੀਂ ਕਹਿਤਾ ਵੀ ਆ ਜਾ ਅੰਦਰ ਕੁੜੀਏ, ਆ ਜਾ।
ਕੋਈ ਨਹੀਂ ਪੁੱਤ, ਪਹਿਰੇਦਾਰ ਤਾਂ ਮੈਂ ਰਹਿਣ ਨਹੀਂ ਦਿੰਦੀ ਇਹਨੂੰ। ਇਹ ਆ ਗਈ ਵੱਡੀ ਰੂਮ ਵਾਲੀ। ਕਿਉਂ, ਰੂਮ ਪੇਕਿਆਂ ਤੋਂ ਲਿਆਈ ਆਂ ਤੂੰ ਆਪਦਿਆਂ ਤੋਂ ਇਹ?
ਮੰਮੀ, ਮੇਰੇ ਕੋਲ ਬਹੁਤੀਆਂ ਗੱਲਾਂ ਨਹੀਂ ਹੈਗੀਆਂ, ਤੁਸੀਂ ਹੋਰ ਕਿਤੇ ਜਾ ਕੇ ਆਰਾਮ ਕਰ ਲਓ, ਵੈਸੇ ਮੇਰਾ ਸਿਰ ਦੁਖੀ ਜਾਂਦਾ, ਮੈਂ ਰੈਸਟ ਕਰਨੀ ਹੈ।
ਕੋਈ ਨਾ ਭਾਬੀ, ਤੂੰ ਕਰ ਲੈ ਆਰਾਮ। ਮਾਂ, ਮੈਂ ਤਾਂ ਬਾਹਰ ਹੀ ਜਾਨੀ ਆ, ਮੇਰੀ ਤਾਂ ਬਸ ਤੂੰ ਬੇਇੱਜ਼ਤੀ ਕਰਾਉਣੀ ਸੀ, ਕਰਾਤੀ ਅੰਦਰ ਲਿਆ।
ਬੇਇੱਜ਼ਤੀ ਤਾਂ ਮੇਰੀ ਕਿਹੜਾ ਹੋਈ ਨਹੀਂ? ਮੇਰੀ ਕੁੜੀ ਨੂੰ ਰੂਮ ਚੋਂ ਕੱਢਿਆ ਨਾ, ਯਾਦ ਰੱਖੀਂ, ਆ ਜਾਣ ਦੇ ਮੁੰਡੇ ਨੂੰ, ਆਥਣੇ ਮੈਂ ਤੜਵਾਊਂ ਤੇਰੀ ਢੂਈ। ਆ ਜਾ, ਇਹਨੂੰ ਪੈ ਜਾਣ ਦੇ ਪ੍ਰਧਾਨ ਨੂੰ ਏਸੀ ਥੱਲੇ। ਬਾਹਲੀ ਏਸੀ ਵਾਲੀ ਆ ਗਈ। ਏਸੀ ਦੱਸ ਕੀ ਤੂੰ ਆਪਦੇ ਪੇਕਿਆਂ ਤੋਂ ਲਿਆਈ ਸੀ? ਇੱਥੋਂ ਦਾ ਏਸੀ ਐ, ਇੱਥੇ ਹੀ ਲੱਗ ਗਿਆ। ਹੁਣ ਬਣ ਗਈਆਂ ਇਹ ਵੀ ਅਸੀਂ ਆ ਰਿੰਡ ਪ੍ਰਧਾਨਾਂ ਘਰ ਦੀਆਂ। ਇਹ ਤਾਂ ਬੁੜੀ ਤਾਂ ਊਈਂ ਭੌਂਕਦੀ ਫਿਰਦੀ ਐ।
ਚੱਲ ਕੋਈ ਨਾ ਮਾਂ, ਵੀਰੇ ਵਰਗੇ ਨੂੰ ਆਉਣ ਦੇ, ਦੱਸ ਦਿਆ ਕਰ ਸਾਰੀ ਗੱਲ, ਐਵੇਂ ਢਿੱਡ 'ਚ ਲੁਕੋ ਕੇ ਨਾ ਰੱਖਿਆ ਕਰ, ਫਿਰ ਇਹਨਾਂ ਦੀ ਕੀ ਮਜਾਲ ਆ ਵੀ ਇਹ ਤੰਗ ਕਰ ਲੈਣਗੇ।
ਨਹੀਂ, ਮੈਨੂੰ ਆਏਂ ਹੋ ਜਾਂਦਾ ਵੀ ਐਵੇਂ ਤੂੰ ਮੈਂ ਨਾ ਹੋਵੇ ਘਰੇ। ਮੈਂ ਇਸ ਗੱਲ ਤੋਂ ਡਰਦੀ ਨਹੀਂ, ਮੈਂ ਤਾਂ ਆਈਂ ਧੁੱਪੇ ਛਾਵੇਂ ਹੋ ਕੇ ਦਿਨ ਕੱਢਦੀ ਹੁੰਨੀ ਆ।
ਕੀ ਹੋ ਗਿਆ ਹੈ?
ਹੋਣਾ ਕੀ ਹੈ, ਜਵਾਕੜੀ ਏਸੀ 'ਚ ਪੈਂਦੀ ਸੀ, ਮੈਂ ਆਖਿਆ ਚੱਲ ਭਾਈ ਵੱਡੀ ਛੱਡੀ ਬੈਠੀ ਐ, ਤੂੰ 2 ਘੰਟੇ ਉੱਥੇ ਆਰਾਮ ਕਰ ਲੈ, ਤੇ ਸਾਨੂੰ ਮਾਵਾਂ ਧੀਆਂ ਨੂੰ ਕਮਰੇ 'ਚੋਂ ਬਾਹਰ ਕੱਢਤਾ ਵੱਡੀ ਨੇ।
ਉਹ ਵੱਡੀ ਦੇ ਸੁਭਾਅ ਦਾ ਤਾਂ ਤੁਹਾਨੂੰ ਪਤਾ ਹੀ ਹੈ, ਕਿਹੇ ਜੀ ਹੈਗੀ ਹੈ ਕਿਹੇ ਜੀ ਨਾ, ਬੋਲਣ ਲੱਗੀ ਦੇਖਦੀ ਨਹੀਂ। ਭੈਣੇ ਤੂੰ ਉਹਦਾ ਗੁੱਸਾ ਨਾ ਕਰ, ਮੈਂ ਐਂ ਕਰਦਾ ਮਨਿੰਦਰ ਨਾਲ ਗੱਲ ਕਰਦਾ, ਤੂੰ ਸਾਡੇ ਵਾਲੇ ਕਮਰੇ 'ਚ ਏਸੀ ਛੱਡ ਕੇ ਬੈਠ ਜਾ।
ਗੱਲ ਕਰਨ ਨੂੰ ਨੀ ਵੀਰੇ, ਗੱਲ ਤਾਂ ਇਹਨਾਂ ਨਾਲ ਜਿੰਨੀ ਮਰਜ਼ੀ ਕਰੀ ਜਾ, ਤੈਨੂੰ ਪਤਾ ਇਹ ਕਿੰਨੀਆਂ ਚੰਬਲੀਆਂ ਹੋਈਆਂ, ਨਾਲੇ ਪੇਕੇ ਹੁਕਮ ਚਲਾਉਂਦੀਆਂ, ਨਾਲੇ ਫਿਰ ਇੱਥੇ ਆ ਕੇ ਸਾਡੇ ਵਰਗਿਆਂ ਤੇ, ਨਾਲੇ ਅਸੀਂ ਕਿਹੜਾ ਸਦੇ ਬੈਠੇ ਰਹਿਣਾ ਹੁੰਦਾ, ਇੱਕ ਦੋ ਦਿਨ ਤਾਂ ਆਉਣਾ ਹੁੰਦਾ।
ਉਹ ਭੈਣੇ ਮੇਰੀ ਗੱਲ ਤਾਂ ਸੁਣ, ਜਦੋਂ ਤੈਨੂੰ ਮੈਂ ਕਹੀ ਜਾਂਦਾ, ਜਿਵੇਂ ਤੈਨੂੰ ਮੈਂ ਕਹਿ ਉਵੇਂ ਕਰ ਬਸ, ਹੈਂ। ਤੂੰ ਮੇਰੇ ਵਾਲੇ ਕਮਰੇ ਦੇ ਵਿੱਚ ਜਾ ਕੇ ਬੈਠ ਜਾ, ਜੇ ਉੱਥੋਂ ਤੈਨੂੰ ਕੋਈ ਠਾ ਗਿਆ ਤੂੰ ਫੇਰ ਕਹੀਂ ਮੈਨੂੰ।
ਫਿਰ ਮੈਨੂੰ ਆਇਆ ਵੀ ਉੱਥੇ ਛੋਟੀ ਬੜਬੜ ਕਰੂਗੀ, ਫਿਰ ਤੈਨੂੰ ਪਤਾ ਮੈਨੂੰ ਆਪਦੇ ਰੰਗ ਦਿਖਾਉਣੇ ਪੈਣਗੇ।
ਕੋਈ ਗੱਲ ਨਹੀਂ, ਤੁਸੀਂ ਉਸ ਗੱਲ ਦੀ ਫਿਕਰ ਨਾ ਕਰੋ। ਮੈਂ ਨਾ ਬੈਂਕ ਦੇ ਵਿੱਚ ਗਿਆ ਸੀਗਾ, ਆਹ ਦੋ ਤਿੰਨ ਮੈਂ ਫਾਰਮ ਜੇ ਭੁੱਲ ਗਿਆ ਘਰੇ, ਇੱਕ ਤਾਂ ਬੈਂਕ ਵਾਲੀ ਕਾਪੀ ਰਹਿ ਗਈ, ਚੈੱਕ ਰਹਿ ਗਏ ਤੇ ਦੋ ਤਿੰਨ ਕਾਗਜ਼ ਜੇ ਹੋਰ ਮੰਗਾਏ ਸੀਗੇ, ਉਹ ਕੱਢੇ ਪਏ ਸੀਗੇ ਬੈੱਡ ਤੇ ਤੜਕੇ, ਪਤਾ ਨਹੀਂ ਉਹਦੇ ਵਿੱਚ ਕਿੱਧਰ ਰੱਖਤੇ ਕਿੱਧਰ ਨਹੀਂ ਰੱਖਤੇ, ਮੈਨੂੰ ਉੱਥੇ ਆਈ ਨਹੀਂ, ਮੈਂ ਐਂ ਜਾ ਵੜਿਆ। ਹੁਣ ਉਹ ਕਹਿੰਦੇ ਲੈ ਕੇ ਆ, ਕੋਈ ਨਹੀਂ ਮੈਂ ਜਾ ਕੇ ਮਨਿੰਦਰ ਨਾਲ ਗੱਲ ਕਰਦਾ, ਨਾਲ ਦਾ ਡਾਕੂਮੈਂਟ ਫੜ ਕੇ ਲੈ ਜਾਣਾ ਦੁਬਾਰੇ ਜਾਣਾਗਾ, ਤੇ ਨਾਲੇ ਤੂੰ ਉੱਥੇ ਜਾ ਕੇ ਬਹਿ ਜੀ। ਹੈਂ।
ਠੀਕ ਆ ਵੀਰੇ।
ਦੋ ਦੋ ਗੇੜੇ ਲਾਉਣੇ ਪੈਂਦੇ ਆ, ਪਹਿਲਾਂ ਤੇਲ ਮਚਾਉਂਦਾ ਗਿਆ, ਹੁਣ ਫੇਰ ਆਇਆ, ਨਾਲੇ ਇੰਨੀ ਗਰਮੀ ਆ, ਇੱਕ ਮਿੰਟ ਤਾਂ ਚੀਜ਼ ਨਹੀਂ ਰਹਿਣ ਦਿੰਦੀਆਂ ਕਿਤੇ ਭਈ, ਇੱਕ ਮਿੰਟ ਕੀ ਰਹਿ ਜੇ, ਮਿੰਟ ਵੀ ਦੀ ਚੱਕ ਕੇ ਉਧਰੋਂ ਉਧਰ ਮਾਰਨਗੇ।
ਚੱਲ ਕੋਈ ਨਾ, ਪੜਤਾ ਬਣੀ ਪਈ ਆ, ਮੁੜਕਾ ਆਈ ਜਾਂਦਾ, ਤੁਸੀਂ ਤਾਂ ਬਾਹਰ ਬੈਠੀਆਂ ਕਾਹਤੋਂ, ਐਵੇਂ ਦੌਰਾ ਪੈ ਜਾਊਗਾ, ਅੰਦਰ ਚੱਲੋ ਮੈਂ ਤਾਂ ਕਹਿਣਾ। ਹੈ
ਚੱਲ ਕੋਈ ਨਾ ਵੀਰੇ, ਪੁੱਛ ਲੈ ਭਾਬੀ ਤੋਂ ਤੂੰ ਵੀ, ਐਵੇਂ ਕਿਤੇ ਸਾਨੂੰ ਛੋਟੀ ਵੀ ਨਾ ਵੜਨ ਦੇਵੇ, ਅਸੀਂ ਮਾਵਾਂ ਧੀਆਂ ਇੱਥੇ ਹੀ ਬੈਠੀਆਂ ਨੇ।
ਤੂੰ ਐਵੇਂ ਫਿਕਰ ਨਾ ਕਰ ਕਿਸੇ ਗੱਲ ਦਾ ਮਾਂ, ਤੁਸੀਂ ਐਂ ਕਰੋ ਬਸ ਮੇਰੇ ਮਗਰ ਹੀ ਤੁਸੀਂ ਆਓ, ਮੈਂ ਗੱਲ ਕਰਦਾ ਇੱਕ ਮਿੰਟ ਜਾ ਕੇ।
ਕੋਈ ਨਾ ਤੂੰ ਗੱਲ ਕਰਾਉਣੀ ਆ ਅਸੀਂ।
ਦੱਸ ਦੀ ਸਾਨੂੰ ਗੱਲ ਕਰਕੇ, ਉਹ ਉਸੇ ਦੀ ਦਰਾਣੀ ਉਹ ਆ, ਕੀ ਪਤਾ ਜੇ ਉਹਨੇ ਨਾ ਵੜਨ ਦਿੱਤੀਆਂ ਫਿਰ ਜ਼ਿਆਦੇ ਮਨ ਦੁਖੀ ਹੋਊਗਾ ਮੇਰਾ।
ਚੱਲ ਕੋਈ ਨਾ ਮਾਂ, ਹੈਗੇ ਆ ਨਾ ਮੂਹਰੇ ਹਜੇ ਲਗਾਮ ਖਿੱਚਣ ਵਾਲੇ, ਆਪੇ ਖਿੱਚ ਕੇ ਰੱਖਣਗੇ, ਹੁਣ ਅੰਦਰ ਇਹ ਆਪਦੇ ਆਣੇ ਤਾੜੂਗਾ।
ਚੱਲ ਕੋਈ ਨਹੀਂ, ਹਜੇ ਤਾਂ ਮੈਂ ਵੱਡੇ ਨੂੰ ਵੀ ਲਾਉਂਗੀ ਸਾਰੀਆਂ ਜਿੰਨੀਆਂ ਇਹਨੇ ਆਖੀਆਂ। ਆ ਜਾ ਕੂਲਰ ਮੂਹਰੇ ਬਹਿ ਜਾਂਦੀਆਂ, ਇੱਥੇ ਮਰ ਜਾਂਗਾ ਗਰਮੀ 'ਚ, ਕਿਉਂ ਬੈਠੀ ਐ ਇੱਥੇ, ਸੇਕ ਵਾਲਾ, ਆ ਜਾ।
ਚੱਲ।
ਮਨਿੰਦਰ
ਆ ਗਏ ਤੁਸੀਂ?
ਆ ਗਿਆ ਯਾਰ।
ਆ ਲਓ, ਆ ਚਾਹ ਤੁਸੀਂ ਪੀ ਲਓ, ਮੈਂ ਹੋਰ ਲਿਆਉਣੀ।
ਚਾਹ ਨਹੀਂ ਪੀਣੀ, ਮੇਰੀ ਗੱਲ ਸੁਣ, ਮੈਨੂੰ ਕਾਹਲੀ ਹੈ। ਹੈਂ, ਮੇਰੀ ਬੈਂਕ ਦੀ ਕਾਪੀ ਕੱਢ ਦੇ ਤੇ ਇੱਕ ਚੈੱਕ ਬੁੱਕ ਕੱਢ ਦੇ।
ਹਾਂਜੀ।
ਕਿੱਥੇ ਆ? ਮੈਨੂੰ ਤਾਂ ਇੱਥੇ ਨਹੀਂ, ਤੜਕੇ ਦਾ ਭਾਲ ਭਾਲ ਕਮਲਾ ਹੋ ਗਿਆ।
ਆਪੇ ਕਮਲੇ ਹੋਵੋਗੇ, ਬੈੱਡ ਤੇ ਰੱਖ ਕੇ ਭੁੱਲ ਗਏ ਉਹ ਤਾਂ ਮੈਨੂੰ ਪਤਾ ਲੱਗ ਗਿਆ, ਮੈਂ ਚੱਕ ਕੇ ਅਲਮਾਰੀ 'ਚ ਰੱਖਤੀਆਂ। ਲਿਆ ਕੇ ਦੇਵਾਂ ਚੱਕ ਕੇ ਹੁਣ? ਆ ਫੜੋ, ਲਿਆਉਣੀ ਆ ਚੱਕ ਕੇ, ਫੜੋ।
ਆਹੋ ਲਿਆ ਦੀ। ਨਾਲੇ ਮੇਰੀ ਗੱਲ ਸੁਣ, ਉਹ ਨਾ ਉਧਰ ਪਤਾ ਨਹੀਂ ਕੀ ਗੱਲ ਹੋਈ ਹੈ ਕੀ ਨਹੀਂ, ਭੈਣ ਨੂੰ ਭਰਜਾਈ ਨੇ ਕੁਛ ਕਹਿਤਾ, ਠੀਕ ਹੈ?
ਹਾਂਜੀ। ਕਿੱਧਰ? ਵੱਡੀ ਨੇ।
ਹਾਂ ਵੱਡੀ ਨੇ। ਨਾਲੇ ਗੱਲ ਸੁਣ, ਇੱਥੇ ਆਊਗੀ, ਮੈਂ ਬੇਬੇ ਨੂੰ ਕਿਹਾ ਗਾ ਵੀ ਐਂ ਕਰਕੇ ਕੋਈ ਨਹੀਂ ਆਪਣੇ ਵਾਲੇ ਕਮਰੇ ਦੇ ਵਿੱਚ ਬਿਠਾ ਕੇ, ਠੀਕ ਹੈ, ਤੇ ਏਸੀ ਛੱਡ ਦੀ, ਚੰਗਾ? ਇੱਥੇ ਬੈਠੀ ਰਹੂ ਤੇ ਤੂੰ ਐਂ ਕਰੀਂ, ਜੇ ਉਹਨਾਂ ਨੇ ਸੌਣਾ ਕਰਨਾ ਹੋਇਆ ਨਾ, ਠੀਕ ਹੈ, ਤੂੰ ਜਾ ਕੇ ਬਾਹਰ ਕੂਲਰ ਵਾਲੇ ਕਮਰੇ 'ਚ ਬਹਿ ਜੀ, ਚੰਗਾ?
ਤੁਹਾਨੂੰ ਪਤਾ ਤਾਂ ਹੈਗਾ ਮੈਨੂੰ ਗਰਮੀ 'ਚ ਨੀਂਦ ਨਹੀਂ ਆਉਂਦੀ, ਮੈਨੂੰ ਤਾਂ ਆਪ ਏਸੀ ਥੱਲੇ ਨੀਂਦ ਆਉਂਦੀ ਆ, ਤੇ ਨਾਲੇ ਭਰਜਾਈ ਦੇ ਕਮਰੇ 'ਚ ਜਾ ਵੜਦੀ ਨਾ, ਵੱਡੀ ਭੈਣ ਦੇ ਕਮਰੇ 'ਚ ਵਗ ਜਾਂਦੀ, ਉੱਥੇ ਕੀ ਹੁੰਦਾ ਸੀ?
ਓਏ ਮੇਰੀ ਤਾਂ ਗੱਲ ਸੁਣ ਲਾ, ਕੁਛ ਨਹੀਂ ਹੁੰਦਾ। ਜੇ ਉਹਨੇ ਹੁਣ ਉਹ ਲੜ ਪਈ, ਆਪਾਂ ਤਾਂ ਨਹੀਂ ਉਹੇ ਜਿਹੇ ਹੋਣਾ, ਉਹਨੇ ਤਾਂ ਕਹਿ ਤਾ ਮੂੰਹ ਪੱਟ ਆ ਗਈ ਉਹ। ਤੇ ਆਪਾਂ ਮੇਰੀ ਗੱਲ ਸੁਣ, ਹੁਣ ਮੈਂ ਤੇਰੇ ਨਾਲ ਉੱਥੇ ਗਿਆ ਸੀਗਾ ਤੇ ਉਹ ਆਪ ਤੇਰੇ ਭਰਾ ਭਰਜਾਈ ਉਹ ਨਹੀਂ ਪਏ ਕੂਲਰ ਵਾਲੇ ਕਮਰੇ ਦੇ ਵਿੱਚ?
ਆਪਾਂ ਤਾਂ ਜਾ ਕੇ ਏਸੀ ਵਾਲੇ ਕਮਰੇ 'ਚ ਪਏ ਸੀ ਨਾ, ਆਈਂ ਹੁੰਦਾ। ਗੱਲ ਸੁਣ ਮੇਰੀ, ਠੀਕ ਹੈ? ਤੇ ਉਹ ਆ ਕੇ ਪੈ ਜੂਗੀ, ਉਹਨੇ ਕਿਹੜਾ ਇੱਥੇ ਸਦਾ ਰਹਿਣਾ। ਇੱਕ ਦੋ ਦਿਨ ਜੇ ਆਪਾਂ ਆਫ ਕੱਟ ਲਾਂਗੇ, ਫਿਰ ਦੱਸ ਕੀ ਗੋਲੀ ਵੱਜਦੀ ਹੈ।
ਨਹੀਂ, ਉਹ ਤਾਂ ਕੋਈ ਨਹੀਂ, ਪਰ ਤੁਹਾਨੂੰ ਪਤਾ ਨਾ ਜਦੋਂ ਗਰਮੀ ਜ਼ਿਆਦਾ ਹੋ ਜਾਂਦੀ ਹੈ, ਮੇਰੇ ਤੋਂ ਤਾਂ ਜਮੀ ਨਹੀਂ ਰਿਹਾ ਜਾਂਦਾ ਏਸੀ ਬਿਨਾਂ। ਮੈਂ ਕਹਿੰਦੀ ਸੀ ਵੀ ਆਪਾਂ ਮੇਰੇ ਕਮਰੇ 'ਚ ਇੱਕ ਮੰਜਾ ਲਿਆ ਕੇ ਹੋਰ ਡਾਹ ਲੈਂਦੇ ਆ ਹੈਂ, ਦੀਵਾਨ ਬੈੱਡ ਹੈਗਾ ਆਪਣੇ ਕੋਲ ਕਮਰੇ 'ਚ।
ਤੂੰ ਸੋਹਣੇ ਲੱਗਦੇ ਆ, ਸੋਹਣੇ ਲੱਗਦੇ ਆ। ਹੈਂ, ਤੂੰ ਐਂ ਕਰੀ ਫਿਰ, ਜੇ ਤੈਨੂੰ ਬਾਹਲੀ ਗਰਮੀ ਲੱਗਦੀ ਆ, ਭੈਣ ਦੇ ਨਾਲ ਤੂੰ ਪੈ ਜੀ ਬੈੱਡ ਤੇ, ਠੀਕ ਹੈ? ਮੈਂ ਬਾਹਰ ਪੈ ਜਾਊਂਗਾ, ਮੈਂ ਪੈ ਜਾਊਂ ਕੂਲਰ ਵਾਲੇ ਕਮਰੇ ਦੇ ਵਿੱਚ, ਫਿਰ ਕੀ ਹੈ?
ਤੁਸੀਂ ਗੱਲ ਨਹੀਂ ਸਮਝਦੇ।
ਹਾਂ,
ਹੁਣ ਜੇ ਮੰਮੀ ਤੇ ਭੈਣ ਇੱਥੇ ਆ ਕੇ ਬੈਠੇ ਤਾਂ ਵਿੱਚ ਉਹਨਾਂ ਨੂੰ ਜਾ ਕੇ ਮੈਂ ਬੈਠੂੰਗੀ ਤਾਂ ਉਹ ਐਂ ਸੋਚਣਗੇ ਵੀ ਜਾਣ ਕੇ ਸਾਡੀ ਨਾ ਗੱਲਾਂ ਸੁਣਦੀ ਆ, ਇਹ ਸਵਾਦ ਲੈਂਦੀ ਹੈ ਗੱਲਾਂ ਦੇ। ਮੈਂ ਵਿੱਚ ਵੀ ਨਹੀਂ ਬੈਠ ਸਕਦੀ ਜਾ ਕੇ।
ਤਾਂ ਹੀ ਤੈਨੂੰ ਮੈਂ ਕਹਿੰਦਾ ਬੇਬੇ ਵਾਲੇ ਕਮਰੇ ਦੇ ਵਿੱਚ ਆਪਾਂ ਪੈ ਜਾਂਗੇ, ਬੇਬੇ ਨੂੰ ਤੇ ਭੈਣ ਨੂੰ ਇੱਕ ਦੋ ਦਿਨ ਇੱਥੇ ਪੈ ਜਾਂਦੇ, ਦੋ ਦਿਨਾਂ ਵਾਸਤੇ ਤਾਂ ਆਈ ਆ ਉਹ।
ਠੀਕ ਹੈ।
ਦੇਖ ਮਨਿੰਦਰ, ਮੇਰੀ ਗੱਲ ਸੁਣ ਲੈ ਕੰਨ ਖੋਲ ਕੇ। ਮੈਂ ਤੇਰੇ ਨਾਲ ਗਿਆ ਸੀ ਨਾ ਉੱਥੇ, ਹੈਂ, ਤੇਰੀ ਭਰਜਾਈ ਨੇ ਕਿੰਨੀ ਸੇਵਾ ਕੀਤੀ ਸੀ ਤੇਰੀ, ਮੰਨਦੀ ਆ ਤੂੰ? ਜੋ ਕੁਛ ਤੂੰ ਕਿਹਾ ਉਹਨਾਂ ਨੇ ਉਹੀ ਤੈਨੂੰ ਬਣਾ ਕੇ ਦਿੱਤਾ, ਜੋ ਕੁਛ ਤੂੰ ਕਿਹਾ ਉਹੀ ਕੁਛ ਤੈਨੂੰ ਲੈ ਕੇ ਦਿੱਤਾ, ਠੀਕ ਹੈ ਨਾ? ਤੇ ਉਹੀ ਚੀਜ਼ ਮੈਂ ਚਾਹੁੰਦਾ ਵੀ ਮੇਰੀ ਭੈਣ ਆਈ ਹੈ, ਜੋ ਕੁਛ ਉਹ ਕਹਿੰਦੀ ਹੈ ਉਹ ਚੁੱਪਚਾਪ ਕਰੀ ਚੱਲ, ਠੀਕ ਹੈ ਨਾ? ਚੰਗੀ ਭਰਜਾਈ ਬਣ ਕੇ ਦਿਖਾ ਉਹਨੂੰ, ਠੀਕ ਹੈ ਨਾ?
ਠੀਕ ਹੈ, ਕੋਈ ਗੱਲ ਨਹੀਂ। ਜਿਵੇਂ ਮੇਰੀ ਭਰਜਾਈ ਨੇ ਮੇਰੀ ਸੇਵਾ ਕੀਤੀ ਸੀ ਤੇ ਮੇਰੀ ਭਰਜਾਈ ਮੇਰੇ ਨਾਲ ਰਹੀ ਸੀਗੀ, ਤੇ ਉਵੇਂ ਮੈਂ ਭੈਣ ਨਾਲ ਰਹੂੰਗੀ। ਤੁਹਾਨੂੰ ਜਮੀ ਸ਼ਿਕਾਇਤ ਦਾ ਮੌਕਾ ਨਹੀਂ ਦਿੰਦੀ। ਠੀਕ ਹੈ, ਕੋਈ ਗੱਲ ਨਹੀਂ। ਭੈਣ ਹੋਰ ਇੱਥੇ ਆ ਜਾਣ, ਉਹ ਏਸੀ ਵਾਲੇ ਕਮਰੇ 'ਚ ਪੈ ਜਾਣਗੇ, ਮੇਰਾ ਕੀ ਆ, ਮੈਂ ਤਾਂ ਬਾਹਰ ਕੂਲਰ ਲਾ ਕੇ ਪੈ ਜਾਊਂਗੀ।
ਹਾਂ।
ਕੋਈ ਗੱਲ ਨੀ। ਮੈਂ ਲਿਆਵਾਂ ਹੁਣ ਚੱਕ ਕੇ ਡਾਕੂਮੈਂਟ ਤੁਹਾਡੇ?
ਹਾਂ, ਲਿਆ ਦੇ, ਕੰਮ ਆ ਮੈਨੂੰ ਥੋੜਾ ਜਿਹਾ, ਨਾਲੇ ਮੈਂ ਪੈਸੇ ਲਿਆ ਕੇ ਦਊਂਗਾ, ਠੀਕ ਹੈ? ਚਾਹੇ ਜੇ ਬੇਬੇ ਜਾਂਦੀ ਆ ਭੈਣ ਦੇ ਨਾਲ, ਬੇਬੇ ਜਾ ਵੜੇ ਬਾਜ਼ਾਰ, ਜੇ ਤੂੰ ਜਾਣਾ ਹੋਇਆ ਤੂੰ ਜਾ ਵੜੀ, ਜੇ ਭਰਜਾਈ ਜਾਂਦੀ ਆ ਭਰਜਾਈ ਜਾ ਵੜੇ, ਠੀਕ ਹੈ ਨਾ? ਜਾ ਵੜੇ ਬਾਜ਼ਾਰ।
ਮੈਂ ਕਹਿੰਦੀ ਸੀ ਜਦੋਂ ਪਿਛਲੇ ਛੋਟੀ ਭੈਣ ਆਈ ਸੀਗੀ, ਆਪਾਂ ਕਿੰਨਾ ਕੱਪੜਾ ਲੀੜਾ ਲੈ ਕੇ ਦਿੱਤਾ ਤੇ ਤੁਹਾਨੂੰ ਪਤਾ ਆਪਣੇ ਪੈਸੇ ਵੱਧ ਲੱਗ ਗਏ ਸੀਗੇ। ਵੱਡੀ ਦਾ ਜਮੀ ਨਹੀਂ ਹੱਥ ਹੌਲਾ ਕਰਦੀ। ਵੀ ਮੈਂ ਕਹਿੰਦੀ ਸੀ ਹੁਣ ਜਦੋਂ ਪੈਸੇ ਤੁਸੀਂ ਪਾਉਂਗੇ ਨਾ ਕੱਪੜੇ ਲੀੜੇ ਵਾਸਤੇ, ਤਾਂ ਬਾਈ ਤੋਂ ਬਰੋਬਰ ਪੈਸੇ ਹਿੱਸਾ ਪਵਾਇਓ।
ਓਹੋ, ਮੇਰੀ ਗੱਲ ਸੁਣ, ਧੀਆਂ ਨੂੰ ਦਿੱਤਾ ਤੇ ਭੈਣਾਂ ਨੂੰ ਦਿੱਤਾ ਬਾਹਲਾ ਫਲਦਾ ਹੁੰਦਾ। ਜੇ ਆਪਾਂ ਵੱਧ ਦੇ ਤੇ ਤਾਂ ਉਹਨੇ ਵੱਧ ਆਪਾਂ ਕਮਾਈ ਜਾਂਦੇ ਆ। ਜੇ ਉਹਨਾਂ ਦੀ ਮਾੜੀ ਨਹੀਂ ਤਾਂ ਭਰਜਾਈ ਦੀ ਮਾੜੀ ਨਹੀਂ ਤਾਂ ਉੱਥੇ ਜੋਗੀ ਹੈਗੀ ਆ ਫਿਰ ਬਸ। ਹੈ, ਤੈਨੂੰ ਪਤਾ ਤਾਂ ਹੈ, ਕਦੇ ਬਾਈ ਦੀ ਹੋਈ ਹੈ ਪ੍ਰਮੋਸ਼ਨ? ਮੇਰੀ ਹਰ ਸਾਲ ਪ੍ਰਮੋਸ਼ਨ ਹੁੰਦੀ ਹੈ।
ਹੂੰ, ਠੀਕ ਹੈ ਜੀ, ਕੋਈ ਗੱਲ ਨਹੀਂ,
ਹਾਂ, ਐਵੇਂ ਨਾ ਨਿੱਕੀ ਨਿੱਕੀ ਗੱਲ ਨੂੰ ਸੋਚਿਆ ਕਰ।
ਕੋਈ ਗੱਲ ਨਹੀਂ।
ਕਮਾਲ ਹੋ ਗਈ, ਐਂ ਤਾਂ ਸੋਚਦੀ ਨਹੀਂ ਹੈ ਵੀ ਤੇਰਾ ਭਾਈ ਦੇਖ ਲੈ ਨਾਲੇ ਮੈਡੀਕਲ ਤੇ ਲੱਗਿਆ, 10-15 ਹਜ਼ਾਰ ਰੁਪਇਆ ਉਹ ਕਮਾਉਂਦਾ, ਉਹਨੇ ਤੈਨੂੰ ਫਿਰ ਵੀ 15-20 ਹਜ਼ਾਰ ਦਾ ਸਮਾਨ ਲੈ ਕੇ ਭੇਜਤਾ, ਤੇ ਆਪਾਂ ਕਿੰਨਾ ਰੁਪਇਆ ਕਮਾਉਣੇ ਆ, ਤੇ ਇਹ ਹਜੇ ਵੀ ਮਰੂ ਮਰੂ ਕਰੀ ਜਾਂਦੀ ਆ। ਵਾਹ ਨੀ ਮਨਿੰਦਰ ਤੇਰੇ। ਲਿਆ ਛੇਤੀ ਡਾਕੂਮੈਂਟ।
ਦੇਖ ਲੈ, ਪੈ ਗਈ ਚੌੜੀ ਹੋ ਕੇ ਹੁਣ।
ਮਾਂ, ਇੰਨੀ ਗਰਮੀ 'ਚ ਬਾਹਰ ਕਿਉਂ ਬੈਠੀ ਆ? ਅੰਦਰ ਏਸੀ ਰੂਮ 'ਚ ਬਹਿ ਜਾ ਨਾ ਜਾ ਕੇ।
ਮਾਂ ਦੇ ਕਰਮਾਂ 'ਚ ਏਸੀ ਨਹੀਂ ਲਿਖਿਆ, ਮਾਂ ਦੇ ਕਰਮਾਂ 'ਚ ਗਰਮੀ ਲਿਖੀ ਹੈ, ਤਾਂ ਗਰਮੀ 'ਚ ਬੈਠੀ ਹੈ।
ਕੀ ਹੋ ਗਿਆ?
ਹੋ ਗਿਆ ਕਿ ਭਾਈ ਜੇ ਚਾਰ ਦਿਨ ਕੁੜੀਆਂ ਆ ਜਾਂਦੀਆਂ, ਇਹਨਾਂ ਤੋਂ ਕਿਉਂ ਨਹੀਂ ਜਰੀਆਂ ਜਾਂਦੀਆਂ ਕੁੜੀਆਂ ਆਈਆਂ ਇੱਥੇ? ਤੇ ਮੈਂ ਨਾ ਉਹਨੂੰ ਆਖਿਆ ਬਿੰਦਕ ਉੱਥੇ ਚੱਲ ਏਸੀਆਂ 'ਚ ਗਿੱਝੀਆਂ ਉਹ।
ਹਾਂ।
ਨਹੀਂ ਏਸੀ 'ਚੋਂ ਬਾਹਰ ਰਹਿੰਦੀ। ਗਗਨ ਆਂਦੀ ਮੈਨੂੰ ਤਾਂ ਗਰਮੀ ਆਉਂਦੀ। ਮੈਂ ਕਿਹਾ ਚੱਲ ਆ ਜਾ ਬਿੰਦਕ, ਏਸੀ 'ਚ ਪੈ ਜਾ ਭਾਈ, ਉੱਥੇ 2 ਘੰਟੇ ਦੁਪਹਿਰੇ ਆਰਾਮ ਕਰ ਲੈ।
ਹਾਂ, ਗਰਮੀ ਹੈਗੀ ਐ ਇੰਨੀ, ਬੈਠਣਾ ਹੀ ਐ।
ਤੇ ਸਾਨੂੰ ਇਹਨੇ ਵੱਡੀ ਨੇ ਨਾ ਕਮਰੇ 'ਚੋਂ ਬਾਹਰ ਕੱਢ ਤੀਆਂ ਮਾਵਾਂ ਧੀਆਂ ਨੂੰ। ਆਂਦੀ ਇੱਥੇ ਤਾਂ ਮੈਂ ਪਊ, ਮੈਂ ਤਾਂ ਕੱਲੀ ਪੈਣ ਗਿੱਝੀ, ਆਂਦੀ ਮੈਂ ਨਹੀਂ ਤੁਹਾਡੇ ਕੋਲੇ ਪੈ ਸਕਦੀ।
ਇਹਨੇ ਜਮਾ ਹੱਦ ਲਾ ਰੱਖੀ ਐ। ਮੈਂ ਕਹਿੰਦਾ ਕਾਹਨੂੰ ਛਿੱਤਰ ਪੋਲਾ ਕਰਨਾ, ਛਿੱਤਰ ਪੋਲਾ ਕਰਨਾ, ਪਰ ਇਹ ਜਲੂਸ ਕਢਾ ਕੇ ਹਟੂਗੀ।
ਭਈ ਇਹ ਕੁੜੀਆਂ ਆਈਆਂ ਤੋਂ ਆਹ ਕੁਛ ਕਰਦੀਆਂ ਤੇ ਮੈਂ ਤਾਂ ਤੁਹਾਨੂੰ ਦੱਸਦੀ ਨਹੀਂ, ਅੱਧੀ ਗੱਲ ਦੱਸਦੀ ਹਾਂ ਹਜੇ। ਮੈਂ ਕਹਿ ਦਿੰਦੀ ਹਾਂ ਘਰੇ ਨਾ ਕਲੇਸ਼ ਪੈ ਜੇ, ਤੇ ਮੈਥੋਂ ਤਾਂ ਨਹੀਂ ਆਏ ਜਰੀ ਜਾਂਦੀ ਭਈ, ਫਿਰ ਮੈਂ ਤਾਂ ਗਰਮੀ 'ਚ ਹੀ ਬਹਿਣਾ, ਹੋਰ ਕੀ ਹੈ ਇਹਨਾਂ ਨੂੰ
ਚੱਲ ਐਂ ਕਰਦਾ ਮਾਂ, ਆ ਦੂਜੇ ਕਮਰੇ 'ਚ ਏਸੀ ਲਵਾ ਦਿੰਦੇ ਆ, ਉਧਰ ਬਹਿ ਜਾਇਆ ਕਰੋ, ਹੋਰ ਕੀ ਐ ਹੁਣ।
ਹਾਂ, ਹੁਣ ਦੂਜੇ ਚ ਲਵਾ ਦਿਓ, ਉਹਨਾਂ ਨੂੰ ਨਾ ਕੁਛ ਆਖਿਓ। ਦੂਜੇ ਕਮਰੇ 'ਚ ਨਾਲ ਤਾਂ ਲਾਈਟ ਨੂੰ ਹੋਰ ਥਾਂ ਕਰ ਦਿਓ ਬਿੱਲ ਆਉਣ ਨੂੰ, ਨਾਲੇ ਏਸੀ ਲਵਾ ਦਿਓ, ਕਰੀ ਚੱਲੋ ਖਰਚੇ।
ਹੁਣ ਕੀ ਕਰਾਂ, ਉਹਦਾ ਸੁਭਾਅ ਹੀ ਇਹੋ ਜਿਹਾ, ਹਟਦੀ ਨਹੀਂ ਹੈਗੀ।
ਸੁਭਾਅ ਤਾਂ ਬਦਲਣਾ ਆਪਦੇ ਸਾਰੇ ਆ, ਆਪ ਬਦਲੋ ਸੁਭਾਅ ਇਹਨਾਂ ਦੇ, ਇਹ ਨਹੀਂ ਬਦਲਦੀਆਂ, ਇਹ ਤਾਂ ਸਮਾਂ ਦਿਨੋਂ ਦਿਨ ਸਿਰ ਹੀ ਚੜੀ ਜਾਂਦੀਆਂ ਤੁਹਾਡੇ।
ਚੱਲ ਕੋਈ ਨਾ, ਮੈਂ ਕਰਦਾ ਗੱਲ ਉਹਦੇ ਨਾਲ ਤਾਂ, ਤੂੰ ਬਾਹਲਾ ਰੌਲਾ ਨਾ ਪਾ, ਐਵੇਂ ਗਵਾਂਢੀ ਕੰਧਾਂ ਦੇ ਖੜਖੜ ਦੇਖਦੇ ਆ।
ਉਹ ਤਾਂ ਦੇਖਣਗੇ ਹੀ ਇੱਕ ਦਿਨ, ਅੱਜ ਨਾ ਦੇਖੇ ਫੇਰ ਦੇਖ ਲੈਣਗੇ, ਜਦੋਂ ਇਹਨਾਂ ਦਾ ਆਹੀ ਕੁਛ ਚੱਲੀ ਗਿਆ ਫੇਰ ਗਵਾਂਢੀ ਤਾਂ ਦੇਖਣਗੇ ਜਦੋਂ ਮੌਕਾ ਦੇਵਾਂਗੇ।
ਚੱਲ ਫਿਰ ਮੈਂ ਕਰਦਾ ਗੱਲ ਮਾੜੀ ਜੀ ਉਹਦੇ ਨਾਲ, ਐ ਵੀ ਨਹੀਂ ਕੰਮ ਲੋਟ ਆਉਂਦਾ ਹੈਗਾ। ਉਹੀ ਗੱਲ, ਮੈਂ ਤਾਂ ਫਿਰ ਸੰਨ ਵਿਚਾਲੇ ਫਸ ਜਾਣਾ, ਨਾ ਇੱਧਰ ਕੁਛ ਕਹਿਣ ਜੋਗਾ ਨਾ ਉੱਧਰ ਕੁਛ ਕਹਿਣ ਜੋਗਾ।
ਆਹੋ ਭਾਈ, ਉਹਨਾਂ ਨੂੰ ਨਾ ਆਖੋ, ਜਿਹੜਾ ਕੁਛ ਕਹਿਣਾ ਮਾਂ ਨੂੰ ਕਹਿ ਲੋ, ਮਾਂ ਤਾਂ ਜਰ ਲੂਗੀ।
ਓਹੋ ਮਾਂ, ਤੂੰ ਕਿਉਂ ਗੁੱਸੇ ਹੋਈ ਜਾਨੀ ਆ? ਮੈਂ ਤਾਂ ਇੱਕ ਗੱਲ ਕੀਤੀ ਐ, ਕਰਦਾ ਮੈਂ ਜਾ ਕੇ ਗੱਲ ਉਹਦੇ ਨਾਲ।
ਤੂੰ ਤਾਂ ਗੱਲ ਕੀਤੀ ਹੈ, ਚਾਰ ਦਿਨ ਮੇਰੀ ਜਵਾਕੜੀ ਜੇ ਪਹਿਲਾਂ ਆਈ ਤਾਂ ਪਹਿਲਾਂ ਵਾਲੀ ਨਾਲ ਆਹੀ ਕੁਛ ਕਰਿਆ, ਜੇ ਹੁਣ ਇਹ ਆ ਗਈ ਤਾਂ ਇਹਦੇ ਨਾਲ ਆਹੀ ਕੁਛ ਕਰਿਆ, ਫਿਰ ਤਾਂ ਇਹ ਪ੍ਰਧਾਨਾਂ ਬਣ ਗਈਆਂ ਘਰ ਦੀਆਂ, ਨਾ ਮੇਰਾ ਕੁਛ ਆ, ਨਾ ਮੇਰੀਆਂ ਧੀਆਂ ਦਾ ਇੱਥੇ।
ਨਾ ਕੀ ਗੱਲ ਐ, ਬਾਹਲਾ ਚੰਬਲਣ ਲੱਗ ਗਈ ਅੱਜ ਕੱਲ ਤੂੰ?
ਕੀ ਗੱਲ ਹੋ ਗਈ? ਤੁਸੀਂ ਇੰਨੇ ਭੜਕੇ ਕਾਹਤੋਂ ਆ ਰਹੇ ਹੋ?
ਹਜੇ ਤੈਨੂੰ ਗੱਲ ਦਾ ਨਹੀਂ ਪਤਾ ਹੈਗਾ ਨਾ, ਮੇਰੀ ਭੈਣ ਤੇ ਮਾਂ ਇੱਥੇ ਏਸੀ ਥੱਲੇ ਆ ਕੇ ਬਹਿ ਗਏ, ਤੂੰ ਬਾਹਰ ਕੱਢਤਾ ਉਹਨਾਂ ਨੂੰ।
ਮੈਂ ਬਾਹਰ ਨਹੀਂ ਕੱਢਿਆ, ਨਾਲੇ ਤੁਹਾਨੂੰ ਪਤਾ ਵੀ ਮੈਂ ਸਾਰਾ ਦਿਨ ਕੰਮ ਕਰਦੀ ਰਹਿੰਦੀ ਆ ਤੇ ਮੈਂ ਵੀ ਥੱਕ ਜਾਂਦੀ ਆ। ਜੇ ਮੈਂ ਬੈਠੀ ਸੀਗੀ, ਨਾਲ ਦੀ ਨਾਲ ਆ ਗਏ ਮੇਰੇ ਕਮਰੇ 'ਚ, ਦੂਜੇ ਕਮਰੇ 'ਚ ਵੀ ਜਾ ਸਕਦੀਆਂ ਸੀ ਉਹ।
ਦੂਜੇ ਕਮਰੇ 'ਚ ਕਿਹੜਾ ਏਸੀ ਲੱਗਿਆ ਹੋਇਆ? ਏਸੀ ਤਾਂ ਇੱਥੇ ਲੱਗਿਆ ਹੋਇਆ ਸੀਗਾ, ਐਡਾ ਵੱਡਾ ਕਮਰਾ, ਕਿਤੇ ਵੀ ਬਹਿ ਸਕਦੀਆਂ ਸੀ, ਇੱਥੇ ਨਾਲ ਮੰਜਾ ਡਾਹ ਲੈਂਦੀ।
ਤੁਹਾਨੂੰ ਪਤਾ ਨਾ ਮੈਥੋਂ ਐਡਜਸਟ ਨਹੀਂ ਹੁੰਦਾ ਕਿਸੇ ਨਾਲ।
ਆਹ ਐਡਜਸਟ ਨਹੀਂ ਹੁੰਦਾ ਹੈਗਾ, ਗਾਹਾਂ ਏਸੀ ਤਾਂ ਤੇਰੇ ਪਿਓ ਨੇ ਲਵਾ ਕੇ ਦਿੱਤਾ ਸੀ, ਮੇਰੇ ਪੈਸੇ ਲੱਗੇ ਹੋਏ ਆ।
ਵੱਧ ਘੱਟ ਬੋਲਣ ਦੀ ਲੋੜ ਨਹੀਂ ਹੈਗੀ, ਤੁਸੀਂ ਉਹਨਾਂ ਕਰਕੇ ਮੇਰੇ ਨਾਲ ਕਾਹਤੋਂ ਲੜਦੇ ਰਹਿੰਦੇ ਹੋ ਬਿਨਾਂ ਗੱਲੋਂ?
ਮੈਂ ਲੜੂੰਗਾ, ਜਦੋਂ ਮਾਤਾ ਧੁੱਪੇ ਬੈਠੀ ਆ, ਮਾੜੀ ਮੋਟੀ ਤਾਂ ਤੈਨੂੰ ਸ਼ਰਮ ਆਉਣੀ ਚਾਹੀਦੀ ਆ। ਅਕਸਰ ਉਹਨੂੰ ਤਾਂ ਕਹਿ ਦੇ ਜਾ ਕੇ ਵੀ ਛਾਵੇਂ ਬਹਿ ਜਾ।
ਮੈਂ ਸਾਰਾ ਕੁਝ ਕਰਦੀ ਆ, ਨਾਲੇ ਬਿਨਾਂ ਗੱਲੋਂ ਸੁਣਦੀ ਆ। ਜਦੋਂ ਤੁਹਾਡੀ ਭੈਣ ਆ ਜਾਂਦੀ ਨਾ, ਆਹੀ ਕੰਮ ਹੁੰਦਾ, ਤੁਸੀਂ ਮੇਰੇ ਨਾਲ ਆ ਕੇ ਜਾਣ ਬੁੱਝ ਕੇ ਲੜਦੇ ਹੋ।
ਜਦੋਂ ਮੇਰੀ ਭੈਣ ਆਈ ਜਾਂਦੀ ਨਾ, ਉਦੋਂ ਹੀ ਤੇਰੇ ਰੱਥ ਵਿਗੜਦੇ ਹੁੰਦੇ ਆ। ਜਿਵੇਂ ਪਹਿਲਾਂ ਰਹਿੰਦੀ ਹੁੰਦੀ ਆ ਉਵੇਂ ਰਿਹਾ ਕਰਨਾ। ਉਹ ਤਾਂ 6 ਮਹੀਨੇ ਬਾਅਦ ਗੇੜਾ ਮਾਰਦੀਆਂ ਨੇ ਤੇ ਤੁਹਾਡੇ ਨਖਰੇ ਨਹੀਂ ਲੋਟ ਆਉਂਦੇ ਹੈਗੇ।
ਮੈਂ ਤਾਂ ਸਾਰਿਆਂ ਨਾਲ ਵਧੀਆ ਰਹਿੰਦੀ ਆ, ਪਰ ਮੇਰੇ ਨਾਲ ਹੀ ਨਹੀਂ ਕੋਈ ਰਹਿੰਦਾ ਵਧੀਆ। ਬਸ ਇਹਨਾਂ ਨੂੰ ਮੌਕਾ ਚਾਹੀਦਾ ਕਿਸੇ ਨਾ ਕਿਸੇ ਤਰੀਕੇ ਨਾਲ ਮੈਨੂੰ ਗਲਤ ਠਹਿਰਾਉਣ ਦਾ।
ਉਹ ਬਸ ਰਹਿਣ ਦੇ, ਮੈਂ ਜਿੰਨਾ ਚੁੱਪ ਕਰੀ ਜਾਂਦਾ ਨਾ, ਤੂੰ ਮੇਰੀ ਚੁੱਪ ਦਾ ਨਜਾਇਜ਼ ਫਾਇਦਾ ਚੱਕੀ ਜਾਨੀ ਐ।
ਮੇਰੀ ਗੱਲ ਸੁਣ ਲਓ, ਵੱਧ ਘੱਟ ਬੋਲਣ ਦੀ ਲੋੜ ਨਹੀਂ ਹੈਗੀ। ਉਹਨਾਂ ਦਾ ਬਾਹਲਾ ਬਣਨ ਲੱਗ ਗਏ ਹੋ ਤੁਸੀਂ, ਮੇਰੇ ਵੱਲ ਤਾਂ ਤੁਹਾਡਾ ਧਿਆਨ ਹੀ ਨਹੀਂ ਜਾਂਦਾ ਮੈਨੂੰ ਕੀ ਚੀਜ਼ ਚਾਹੀਦੀ ਹੈ ਕੀ ਨਹੀਂ। ਬਿਨਾਂ ਗੱਲੋਂ ਮੇਰੇ ਨਾਲ ਲੜਨ ਲੱਗ ਜਾਂਦੇ ਹੋ ਤੁਸੀਂ।
ਕਾਹਨੂੰ ਉਹੀ ਤੁਰੀ ਫਿਰਦੀ ਐ, ਨਾਲੇ ਕੀ ਉਹਨਾਂ ਨਾਲ ਲੜ ਰੱਖਿਆ? ਉਹ ਮੇਰੀ ਮਾਂ ਹੈ ਤੇ ਉਹ ਮੇਰੀ ਨਾਲ ਦੀ ਜੰਮੀ ਹੈ, ਉਹਨਾਂ ਦਾ ਨਾ ਕਰੂੰਗਾ, ਹੋਰ ਦੱਸ ਕਿਹਨਾਂ ਦਾ ਕਰੂੰਗਾ ਮੈਂ?
ਗੱਲ ਸੁਣ ਲਓ ਮੇਰੀ, ਜਿਸ ਹਿਸਾਬ ਨਾਲ ਹੁਣ ਚੱਲੀ ਜਾਂਦਾ ਨਾ ਸਾਰਾ ਕੁਝ, ਕਿਤੇ ਆਏਂ ਨਾ ਹੋਵੇ ਜਿਹੜਾ ਮਾੜਾ ਮੋਟਾ ਚਾਹ ਪਾਣੀ ਫੜਾਉਣੀ ਆ ਉਸ ਤੋਂ ਵੀ ਜਾਣ।
ਮੈਨੂੰ ਨਾ ਬਾਹਲੇ ਡਰਾਵੇ ਨਾ ਦੇ, ਮੈਂ ਚਕਾ ਕੇ ਝੋਲਾ ਆ ਤੋਰ ਦੂੰਗਾ, ਹੁਣ ਮਿੰਟ ਲਾਉਂਗਾ, ਕਿਤੇ ਮੈਥੋਂ ਆਪਦੇ ਵਾਲੀ ਕਰਾ ਦੇ ਤੂੰ।
ਮੈਨੂੰ ਲੋੜ ਨਹੀਂ ਹੈਗੀ, ਠੀਕ ਹੈ ਨਾ? ਜਿਵੇਂ ਕੋਈ ਮੇਰੇ ਨਾਲ ਕਰੂਗਾ ਉਵੇਂ ਮੈਂ ਕਰ ਲੂੰਗੀ ਬਸ।
ਲੋੜ ਨਹੀਂ ਹੈਗੀ। ਮੇਰੀ ਗੱਲ ਸੁਣ ਲੈ, ਅੱਜ ਤੋਂ ਬਾਅਦ ਮੈਨੂੰ ਤੇਰੀ ਨਾ ਕੋਈ ਸ਼ਿਕਾਇਤ ਨਹੀਂ ਸੁਣਨੀ ਚਾਹੀਦੀ ਹੈਗੀ, ਨਹੀਂ ਮੈਥੋਂ ਬੁਰਾ ਕੋਈ ਨਹੀਂ ਹੈਗਾ, ਮੈਂ ਤਾਂ ਡੰਡੀ ਲਾ ਦੂੰਗਾ।
ਤੁਸੀਂ ਨਾ ਬਾਹਲਾ ਨਾ ਬੋਲੋ, ਠੀਕ ਹੈ ਨਾ? ਤੁਸੀਂ ਐਵੇਂ ਉਹਨਾਂ ਦੀ ਗੱਲਾਂ 'ਚ ਆ ਕੇ ਮੇਰੇ ਨਾਲ ਦਾ ਰਿਸ਼ਤਾ ਖਰਾਬ ਕਰੀ ਜਾਂਦੇ ਹੋ।
ਰਿਸ਼ਤਾ ਖਰਾਬ ਅੱਜ ਹੁੰਦਾ ਹੁਣ ਹੋ ਜੇ, ਮੈਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ, ਪਰ ਮੈਂ ਮੇਰੇ ਮਾਂ ਦੇ ਖਿਲਾਫ ਤੇ ਮੇਰੇ ਭੈਣਾਂ ਦੇ ਖਿਲਾਫ ਇੱਕ ਗੱਲ ਵੀ ਨਹੀਂ ਸੁਣ ਸਕਦਾ ਹੈਗਾ।
ਰਹਿਣ ਦਿਆ ਕਰੋ, ਉਹਨਾਂ ਨੇ ਬਸ ਮੇਰੀਆਂ ਹੀ ਲੂਤੀਆਂ ਲਾਈਆਂ ਤੇ ਉਹਨਾਂ ਨੇ ਜੋ ਜੋ ਕੀਤਾ ਮੇਰੇ ਨਾਲ ਜੇ ਉਹ ਦੱਸਣ ਲੱਗੀ ਫੇਰ ਤੁਸੀਂ ਤਾਂ ਉਹਨਾਂ ਦੇ ਸੁਣਨ ਲੱਗ ਜਾਂਦੇ ਹੋ।
ਕੀ ਕੀਤਾ? ਤੇਰੇ ਕੀ ਉਹਨਾਂ ਨੇ ਡਾਂਗ ਮਾਰਤੀ? ਉਹ ਮਸਾਂ ਤਾਂ ਵਿਚਾਰੀ ਆਈ ਐ, ਦੱਸ ਤੂੰ ਉਹਨੂੰ ਆਈ ਨੂੰ ਜਰਦੀ ਨਹੀਂ ਹੈਗੀ, ਹਜੇ ਉੱਤੋਂ ਮੇਰੇ ਤੇ ਰੋਅਬ ਮਾਰਦੀ ਐ।
ਸਾਰਾ ਕੁਝ ਕਰਦੀ ਆ, ਨਾਲੇ ਬਿਨਾਂ ਗੱਲੋਂ ਤੁਸੀਂ ਲੱਗ ਜਾਂਦੇ ਹੋ ਬੋਲਣ।
ਸਾਰਾ ਕੁਝ ਕਰਨ ਨੂੰ ਤਾਂ ਮੈਂ ਕਹਿੰਦਾ ਤੂੰ ਪਹਾੜੋਂ ਪੱਥਰ ਲਿਆਈ ਨਾ, ਕਿੰਨਾ ਕੁ ਤਾਂ ਕੰਮ ਹੈ, ਦੋ ਜਾਣੀਆਂ ਤੁਸੀਂ ਹੈਗੀਆਂ, ਇੱਕ ਮੇਰੀ ਭੈਣ ਆਈ ਹੈ, ਉਹਨੂੰ ਤੁਸੀਂ ਚੱਜ ਦਾ ਰੋਟੀ ਪਾਣੀ ਨਹੀਂ ਦੇ ਸਕਦੇ ਹੈਗੇ, ਰਹਿੰਦਾ ਤੂੰ ਇੱਥੇ ਏਸੀ ਥੱਲੇ ਨਹੀਂ ਬੈਠਣ ਦਿੰਦੀ ਹੈਗੀ, ਕੱਲੀ ਪਈ ਆ ਚੌੜੀ ਹੋ ਕੇ।
ਨਾਲੇ ਤੁਹਾਨੂੰ ਪਤਾ ਵੀ ਮੈਨੂੰ ਕਿਸੇ ਨਾਲ ਨੀਂਦ ਨਹੀਂ ਆਉਂਦੀ, ਤਬੀਅਤ ਮੇਰੀ ਠੀਕ ਨਹੀਂ ਸੀਗੀ, ਮੈਂ ਰੈਸਟ ਕਰਨ ਲੱਗੀ ਸੀ। ਹੁਣ ਇਹਦੇ ਚ ਨਾਲੇ ਮੈਂ ਕਿਸੇ ਦੇ ਕਮਰੇ 'ਚ ਕਿਉਂ ਜਾਵਾਂ ਜਦੋਂ ਆਪਦੇ ਕਮਰੇ 'ਚ ਏਸੀ ਹੈਗਾ, ਮੈਥੋਂ ਤਾਂ ਨਹੀਂ ਜਾਇਆ ਜਾਂਦਾ।
ਆਹ ਕਿਸੇ ਦੇ ਕਮਰੇ 'ਚ ਉੱਧਰ ਜਾ ਕੇ ਬਹਿ ਦੀ ਤਾਂ ਬਹਿ ਜਾਂਦੀ, ਨਾਲੇ ਉਹ ਦੋ ਜਣੀਆਂ ਸੀਗੀਆਂ, ਇੱਥੇ ਤਾਂ ਚਾਰ ਜਣੇ ਬੈੱਡ ਤੇ ਪੈ ਸਕਦੇ ਸੀ, ਇੱਧਰ ਦੋ ਮੰਜੇ ਡਹਿੰਦੇ ਆ, ਕਹਿ ਵੀ ਸਕਦੀ ਸੀ, ਕੱਢਣਾ ਉਹਨਾਂ ਨੂੰ ਜ਼ਰੂਰੀ ਨਹੀਂ ਸੀ ਬਾਹਰ।
ਮੈਂ ਤਾਂ ਕਿਸੇ ਨੂੰ ਕੁਛ ਨਹੀਂ ਕੱਢਿਆਗਾ, ਬਸ ਜੋ ਚੀਜ਼ ਮੈਨੂੰ ਨਹੀਂ ਚੰਗੀ ਲੱਗਦੀ ਉਹ ਨਹੀਂ ਲੱਗਦੀ।
ਮੇਰੀ ਗੱਲ ਸੁਣ ਲੈ, ਮੈਥੋਂ ਫਾਲਤੂ ਪਕਾਈ ਨਹੀਂ ਕੀਤੀ ਜਾਂਦੀ ਹੈਗੀ, ਹੁਣ ਮੈਂ ਛਿੱਤਰ ਚੱਕੂੰਗਾ ਜੇ ਕੋਈ ਗੱਲ ਸੁਣ ਲਈ ਆ, ਬਸ ਤੇਰੀ ਕੋਈ ਗਲਤੀ ਹੋਣੀ ਨਹੀਂ ਚਾਹੀਦੀ, ਤੈਨੂੰ ਮੈਂ ਦੱਸਤੀ ਗੱਲ।
ਕੋਈ ਨਹੀਂ, ਆਹੀ ਕੰਮ ਰਹਿੰਦਾ, ਜਦੋਂ ਆ ਜਾਂਦੀਆਂ ਨਾ ਉਦੋਂ ਬਸ ਇਹਨਾਂ ਕੋਲ ਆਹੀ ਕੰਮ ਆ ਵੀ ਸਾਡੇ 'ਚ ਫਿੱਕ ਪਾਉਣ ਕਿਵੇਂ ਨਾ ਕਿਵੇਂ, ਜਰਦੀਆਂ ਹੀ ਨਹੀਂ ਹੈਗੀਆਂ ਸਾਨੂੰ ਆਰਾਮ ਨਾਲ ਬੈਠਿਆਂ ਨੂੰ।
ਕਿਆ ਇੱਥੇ ਤਾਂ ਰੱਖਿਆ ਸੀਗਾ।
ਮਨਿੰਦਰ, ਕੀ ਲੱਭੀ ਜਾਂਦੀ ਆ ਤੂੰ?
ਉਹ ਆਪਾਂ ਦੇਸੀ ਘਿਓ ਨਹੀਂ ਜੋੜਿਆ ਸੀ ਭੈਣੇ?
ਦੇਸੀ ਘਿਓ? ਉਹ ਕਾਹਦੇ ਵਾਸਤੇ?
ਉਹ ਭੈਣ ਵਾਸਤੇ ਪ੍ਰਸ਼ਾਦ ਬਣਾਉਣਾ ਤਾਂ ਲੱਭੀ ਆਂਦੀ ਸੀਗੀ, ਮੈਂ ਕਿਹਾ ਚੱਲ ਕੁਝ ਬਣਾ ਕੇ ਦੇ ਦਿੰਨੀ ਆ।
ਓਹੋ, ਸਿੰਪਲ ਰੋਟੀ ਬਣਾ ਦੇ ਨਾ, ਪ੍ਰਸ਼ਾਦ ਨੂੰ ਕੀ ਐਵੇਂ ਨਾਲ ਗਰਮੀ ਚ ਔਖੀ ਹੋਈ ਜਾਂਦੀ ਆ ਤੂੰ।
ਫਿਰ ਕੀ ਹੁੰਦਾ ਹੈ, ਦੋ ਚਾਰ ਦਿਨ ਆਪਣੇ ਕੋਲ ਆਈਆਂ ਵਿਚਾਰੀਆਂ, ਪਤਾ ਨਹੀਂ ਕਦੋਂ ਫੇਰ ਆਉਣਗੀਆਂ, ਤੇ ਸੇਵਾ ਤਾਂ ਆਪਾਂ ਕਰ ਹੀ ਸਕਦੇ ਆ, ਨਾਲੇ ਆਪਣਾ ਹੀ ਨਾਂ ਨਿਕਲੂਗਾ ਜਦੋਂ ਆਪਦੇ ਸਹੁਰੇ ਜਾ ਕੇ ਐਂ ਕਹਿਣੀ ਆ ਸਾਡੀਆਂ ਭਰਜਾਈਆਂ ਤਾਂ ਬਾਹਲੀਆਂ ਚੰਗੀਆਂ ਨੇ।
ਮੈਨੂੰ ਤਾਂ ਲੋੜ ਨਹੀਂ, ਤੂੰ ਹੀ ਲੈ ਲੈ ਮਾਨ ਸਤਿਕਾਰ। ਜਦ ਤੈਨੂੰ 4-5 ਸਾਲ ਹੋ ਗਏ ਨਾ ਵਰਤਦੀ ਨੂੰ, ਫਿਰ ਪਤਾ ਲੱਗੂ, ਫਿਰ ਮੈਂ ਪੁੱਛੂ ਕਿੱਧਰ ਗਿਆ ਤੇਰਾ ਮਾਨ ਸਤਿਕਾਰ।
ਉਹ ਕੋਈ ਨਾ, ਆਪਾਂ ਕਿਸੇ ਨੂੰ ਚੰਗੇ ਬਣ ਕੇ ਥੋੜਾ ਦਿਖਾਉਣਾ, ਆਪਣੇ ਆਪ ਨੂੰ ਪਤਾ ਹੋਣਾ ਚਾਹੀਦਾ ਵੀ ਹਾਂ ਆਪਾਂ ਕਿਸੇ ਨਾਲ ਬੁਰਾ ਨਹੀਂ ਕੀਤਾ, ਚੰਗਾ ਹੀ ਕੀਤਾ।
ਤੂੰ ਬਣ ਜਾ ਚੰਗੀ, ਨਾਲੇ ਮੈਨੂੰ ਪਤਾ ਅੱਜ ਕੀ ਕਰਕੇ ਗਈਆਂ। ਮੈਂ ਏਸੀ ਵਾਲੇ ਕਮਰੇ 'ਚ ਬੈਠੀ ਸੀ, ਆ ਗਈਆਂ ਦੋਨੇ ਮਾਵਾਂ ਧੀਆਂ, ਕਹਿੰਦੀਆਂ ਕਮਰੇ 'ਚੋਂ ਬਾਹਰ ਵਗ ਜਾ, ਅਸੀਂ ਰੈਸਟ ਕਰਨੀ ਆ। ਨਾ ਤੈਨੂੰ ਪਤਾ ਨਹੀਂ ਹੈਗਾ ਵੀ ਆਪਾਂ ਹੁਣ ਸਾਰਾ ਦਿਨ ਕੰਮ ਕਰਦਿਆਂ ਰਹਿੰਦੀਆਂ, ਆਪਾਂ ਵੀ ਥੱਕ ਜਾਂਦੀਆਂ, ਤੇ ਹੁਣ ਉਹ ਤੋਂ ਬਾਅਦ ਬਸ ਮੇਰੀਆਂ ਹੀ ਗੱਲਾਂ ਕਰੀ ਜਾਂਦੀਆਂ ਹੋਣੀਆਂ।
ਚੱਲ ਕੋਈ ਨਾ, ਕੁਛ ਨਹੀਂ ਹੁੰਦਾ, ਐਵੇਂ ਨਾ ਗੱਲ ਦਿਲ ਤੇ ਨੀ ਲਾਈਦੀ ਹੁੰਦੀ। ਨਾਲੇ ਫਿਰ ਕੀ ਹੁੰਦਾ ਸੀ ਜੇ ਉਹ ਬੈਠ ਜਾਂਦੀਆਂ? ਚੱਲ ਕੋਈ ਨਾ, ਤੂੰ ਨਾ ਆਪਦੇ ਕਮਰੇ 'ਚ ਬੈਠਣ ਦੇਈਂ ਉਹਨੂੰ, ਮੈਂ ਆਪਦੇ ਵਾਲੇ ਕਮਰੇ ਦਾ ਏਸੀ ਛੱਡਿਆ ਹੋਇਆ, ਉੱਥੇ ਬੈਠੀ ਆ, ਚੱਲ ਉੱਥੇ ਬੈਠੀ ਰਹਿਣ ਦੇ।
ਚੱਲ ਤੂੰ ਐਂ ਕਰ, ਤੂੰ ਆਪਦਾ ਕੰਮ ਕਰ ਲਾ, ਮੈਂ ਤਾਂ ਕੁਛ ਨਹੀਂ ਕਹਿੰਦੀ, ਤੂੰ ਆਪਦਾ ਕੰਮ ਕਰਨਾ ਜਿਹੜਾ ਕਰ ਲਾ। ਜਦੋਂ ਪ੍ਰਸ਼ਾਦ ਬਣ ਗਿਆ ਮੈਨੂੰ ਆਵਾਜ਼ ਮਾਰਦੀ ਤੇ ਆਪਾਂ ਰੋਟੀ ਲਾ ਲਾਂਗੇ।
ਠੀਕ ਹੈ ਜੀ।
ਕੋਈ ਨਹੀਂ, ਇਹਨੂੰ ਕਰ ਲੈਣ ਦੇ, ਇਹਨੂੰ ਉਦੋਂ ਪੁੱਛੂੰਗੀ ਮੈਂ ਜਦੋਂ 4-5 ਸਾਲ ਬਾਅਦ ਇਹਦੇ ਨਾਲ ਉਹ ਹੋਈਆਂ ਨਾ ਜਿਹੜੀਆਂ ਮੇਰੇ ਨਾਲ ਕੀਤੀਆਂ ਇਹਨਾਂ ਨੇ, ਫਿਰ ਪਤਾ ਲੱਗੂ।
ਆਹ ਸੂਟ ਦੇਖ ਕੀ ਸੋਹਣਾ ਹੈਗਾ ਤੇ ਇਹਦੀ ਭਰਜਾਈ ਦਾ ਸੀ ਇਹ।
ਅੱਛਾ।
ਉਹ ਪੇਕਿਆਂ ਤੋਂ ਲਿਆਈ ਸੀ ਤੇ ਇਹ ਕਹਿੰਦੀ ਮੈਂ ਲੈਣਾ, ਉਹਨੇ ਫਿਰ ਵਿਚਾਰੀ ਨੇ ਸਮਾ ਕੇ ਹੀ ਦੇਤਾ ਆਹ ਸੂਟ ਇਹਨੂੰ।
ਮਾਂ, ਇਹਦੀ ਭਰਜਾਈ ਤਾਂ ਬਥੇਰੀ ਚੰਗੀ ਆ, ਦੇਖ ਕਿੰਨਾ ਮਹਿੰਗਾ ਸੂਟ ਆ ਹੈ, ਇੱਕ ਬੋਲਤੀ ਇਹਨੂੰ ਫੜਾਤਾ।
ਹਾਂ, ਤੇ ਆਹ ਦੇਖੀ, ਆਹ ਵੱਡੀ ਦਾ ਲਿਆਈ ਹੈ।
ਚੱਲ ਵਧੀਆ, ਚੰਗੇ ਆ ਇਹਦੇ ਪੇਕੇ ਜਿਹੜੇ ਇਹਨੂੰ ਵੀ ਮੰਨ ਲੈਂਦੇ ਆ।
ਤੇ ਆਹ ਮੇਰਾ ਹੈ।
ਸੋਹਣਾ ਮਾਂ ਤੇਰਾ ਸੂਟ ਵੀ, ਚੱਲ ਸਮਾ ਕੇ ਪਾ ਲੈ ਗਰਮੀ 'ਚ।
ਹਾਂ, ਤੇ ਇੱਕ ਤਾਂ ਆਪਦਾ, ਇੱਕ ਆਹ, ਇੱਕ ਆਹ ਲਈ, ਤਿੰਨ ਲਈ ਆਪਦੇ।
ਅੱਛਾ।
ਤੇ ਇੱਕ ਆਹ ਲਈ ਆਪਦਾ, ਆਹ ਤਾਂ ਮਹਿੰਗਾ ਹੈ। ਆਹ ਤਾਂ ਮੈਨੂੰ ਲੱਗਦਾ ਹੋਊਗਾ 5-6 ਹਜ਼ਾਰ ਦਾ ਸੂਟ।
ਹਾਏ ਮੈਂ ਮਰ ਜਾ, ਕਿੰਨਾ ਪਿਆਰਾ ਕਲਰ ਆ ਮਾਂ, ਤਾਂ ਸੂਟ ਸੋਹਣਾ ਹੈਗਾ, ਮੈਨੂੰ ਵੀ ਪਸੰਦ ਆ ਗਿਆ ਤਾਂ।
ਹਾਂ, ਸੂਟ ਸੋਹਣਾ ਹੈਗਾ, ਡਿਜ਼ਾਈਨ ਜਿਹਾ ਵੀ ਦੇਖ ਕਿੱਡਾ ਸੋਹਣਾ ਹੈਗਾ।
ਹਾਂ ਮਾਂ, ਇੱਕ ਗੱਲ ਕਹਿ ਦਾਂ?
ਹਾਂ ਪੁੱਤ।
ਮੈਂ ਆਹ ਸੂਟ ਲੈਣਾ।
ਨਾ ਪੁੱਤ, ਇਹ ਸੂਟ ਤੂੰ ਨਹੀਂ ਲੈਣਾ, ਇਹ ਉਹ ਆਖੂਗੀ ਮੈਂ ਪੇਕਿਆਂ ਤੋਂ ਲਿਆਈ ਹੈਗੀ, ਤੈਨੂੰ ਇਹਦੇ ਨਾਲ ਤਾਂ ਮੈਂ ਹੋਰ ਦਵਾ ਲਿਆਉਂਗੀ।
ਚੱਲ ਕੋਈ ਨਾ, ਰੱਖ ਦੇ ਬਸ, ਮੈਨੂੰ ਪਸੰਦ ਸੀਗਾ, ਮੈਨੂੰ ਦਿਖਾਇਆਂ ਦਾ ਕੀ ਫਾਇਦਾ ਜੋ ਮੈਨੂੰ ਦੇਣਾ ਹੀ ਨਹੀਂ ਸੀ।
ਚੱਲ ਫਿਰ ਚੰਗਾ, ਚੁੱਪ ਕਰ, ਜਦੋਂ ਉਹ ਆ ਗਈ ਨਾ ਤੂੰ ਨਾ ਕੋਈ ਗੱਲ ਕਰੀ ਇਹਦੇ ਬਾਰੇ, ਮੈਂ ਉਹਨੂੰ ਆਪੇ ਪੁੱਛੂੰਗੀ ਤੇ ਫੇਰ ਮੈਂ ਕਹਿ ਕੇ ਉਹਨੂੰ ਦੇਖੂੰ ਕੀ ਕਹਿੰਦੀ ਹੈ, ਜਵਾਬ ਸਵਾਬ ਕਰਦੀ ਹੈ, ਦਵਾ ਦੂੰਗੀ ਕਿਸੇ ਲੋਟ।
ਠੀਕ ਆ।
ਹਾਂ, ਜੇ ਤੈਨੂੰ ਪਸੰਦ ਆ ਕੋਈ ਗੱਲ ਨਹੀਂ, ਉਹਨੂੰ ਮੈਂ ਪੁੱਛ ਕੇ ਤੇ ਹੱਥ ਨਹੀਂ ਦੇਖਾਂਗਾ ਆਪਾਂ ਜਦੋਂ ਬਾਜ਼ਾਰ ਗਈਆਂ ਤੇ ਸਿਉਣਾ ਦੇ ਆਵਾਂਗੇ।
ਦੀਦੀ।
ਉਹ ਆਈ ਜਾਂਦੀ ਆ। ਹਾਂ ਹਾਂ ਭਾਬੀ, ਆ ਜਾ।
ਦੀ, ਮੈਂ ਤੁਹਾਡੇ ਵਾਸਤੇ ਨਾ ਪ੍ਰਸ਼ਾਦ ਬਣਾ ਕੇ ਲਿਆਈ ਸੀ ਸੂਜੀ ਦਾ, ਤੁਹਾਨੂੰ ਪਸੰਦ ਹੈ ਨਾ?
ਹਾਂ ਭਾਬੀ, ਪ੍ਰਸ਼ਾਦ ਤਾਂ ਮੈਨੂੰ ਪਸੰਦ ਆ, ਪਰ ਹੁਣ ਇਸ ਟਾਈਮ ਨਹੀਂ ਪਸੰਦ ਹੈਗਾ ਦੁਪਹਿਰੇ ਦੁਪਹਿਰੇ।
ਉਹ ਜਦੋਂ ਤੁਸੀਂ ਪਿਛਲੀ ਵਾਰ ਆਏ ਸੀਗੇ, ਤੁਸੀਂ ਕਿੰਨਾ ਕਰਦੇ ਹੁੰਦੇ ਸੀ ਰੋਜ਼, ਮੈਨੂੰ ਤਾਂ ਸੂਜੀ ਵਾਲਾ ਪ੍ਰਸ਼ਾਦ ਬਣਾ ਕੇ ਦਿਓ। ਮੈਂ ਕਹਿਣਾ ਅੱਜ ਨਾ ਬਿਨਾਂ ਪੁੱਛੇ ਬਣਾ ਦੇਣ, ਦੀਦੀ ਖੁਸ਼ ਹੋ ਜਾਊਗੀ।
ਦੇਖ ਮੇਰੀ ਭਾਬੀ ਕਿੰਨੀ ਚੰਗੀ ਆ, ਮੇਰੇ ਇੱਕ ਬੋਲ ਤੇ ਮੈਨੂੰ ਪ੍ਰਸ਼ਾਦ ਬਣਾ ਕੇ ਲਿਆ ਕੇ ਦੇਤਾ। ਤੈਨੂੰ ਇਹ ਨਹੀਂ ਪਤਾ ਕਿ 3 ਮਹੀਨੇ ਪਹਿਲਾਂ ਆਈ ਸੀ, ਅੱਜ ਖਾਊਂਗੀ ਮੈਂ ਇਹ?
ਚੱਲ ਕੋਈ ਨਹੀਂ, ਉਹ ਇੰਨੇ ਮਾਣ ਤਾਨ ਨਾਲ ਬਣਾ ਕੇ ਲਈ ਤੇ ਖਾ ਲਾ ਮੇਰੀ ਧੀ, ਥੋੜਾ ਖਾ ਲਾ, ਨਹੀਂ ਬਾਹਲਾ ਖਾਣਾ।
ਮਾਂ, ਤੈਨੂੰ ਪਤਾ ਤਾਂ ਹੈਗਾ ਮੇਰਾ ਬੀਪੀ ਵੱਧਦਾ, ਭਾਬੀ ਨੂੰ ਤਾਂ ਇਹ ਆ ਕਿ ਮੈਂ ਦੁਪਹਿਰੇ ਦੁਪਹਿਰੇ ਪ੍ਰਸ਼ਾਦ ਖਾਵਾਂ ਤੇ ਮੇਰਾ ਬੀਪੀ ਵੱਧ ਜੇ, ਮੈਂ ਬਿਮਾਰ ਹੋ ਜਾ, ਬਿਮਾਰ ਹੋ ਕੇ ਇੱਥੋਂ ਆਪਦੇ ਸਹੁਰੇ ਚੱਲ ਜਾ।
ਉਹ ਨਹੀਂ ਨਹੀਂ ਦੀ, ਤੁਸੀਂ ਗਲਤ ਸਮਝ ਰਹੇ ਹੋ, ਇਹੋ ਜਿਹੀ ਕੋਈ ਗੱਲ ਨਹੀਂ। ਮੈਨੂੰ ਤਾਂ ਐਂ ਸੀਗਾ ਵੀ ਚੱਲ ਦੁਪਹਿਰੇ ਤੁਸੀਂ ਕੁਝ ਖਾਣਾ ਹੋਊਗਾ, ਤੁਹਾਨੂੰ ਕੁਝ ਬਣਾ ਕੇ ਦੇ ਦਿੰਨੀ ਆ। ਮੈਨੂੰ ਨਹੀਂ ਪਤਾ ਸੀਗਾ ਵੀ ਤੁਹਾਨੂੰ ਪ੍ਰਸ਼ਾਦ ਤੋਂ ਪ੍ਰੋਬਲਮ ਆ ਕੋਈ।
ਨਹੀਂ ਨਹੀਂ, ਮੈਨੂੰ ਤਾਂ ਕੋਈ ਪ੍ਰੋਬਲਮ ਨਹੀਂ ਹੈਗੀ। ਉਹ ਕਿਹੜਾ ਤੁਹਾਨੂੰ ਪਤਾ ਨਹੀਂ ਹੈਗਾ ਗਰਮੀ 'ਚ ਕੀ ਖਾਣਾ ਹੁੰਦਾ ਦੁਪਹਿਰੇ ਦੁਪਹਿਰੇ, ਕੀ ਨਹੀਂ ਖਾਣਾ ਹੁੰਦਾ। ਭਾਬੀ, ਤੂੰ ਇੰਨੀ ਭੋਲੀ ਜਿਹੀ ਨਾ ਬਣਿਆ ਕਰ ਵੀ ਹਾਂ ਮੈਂ ਆਪਦੀ ਨਨਾਣ ਦੀ ਸੇਵਾ ਕਰਦੀ ਆ, ਐਵੇਂ ਦਿਖਾਵਾ ਜਿਹਾ ਕਰੀ ਜਾਂਦੇ ਹੁਨੋ।
ਨਹੀਂ, ਦਿਖਾਵਾ ਨਹੀਂ ਦੀ, ਸੱਚੀ ਮੈਂ ਤਾਂ ਇੰਨੇ ਪਿਆਰ ਨਾਲ ਬਣਾ ਕੇ ਲਿਆਈ ਸੀ। ਚਲ ਕੋਈ ਗੱਲ ਨਹੀਂ, ਜੇ ਤੁਸੀਂ ਨਹੀਂ ਖਾਣਾ ਇਹਨੂੰ ਮੈਂ ਹੀ ਢੱਕ ਕੇ ਰੱਖ ਦਿੰਨੀ, ਕੋਈ ਹੋਰ ਖਾ ਲੂਗਾ। ਤੁਸੀਂ ਦੱਸੋ ਕੀ ਖਾਣਾ, ਮੈਂ ਉਹ ਬਣਾ ਦਿੰਨੀ ਆ।
ਜਦੋਂ ਮੇਰਾ ਜੀ ਕੀਤਾ ਨਾ ਕਿਸੇ ਚੀਜ਼ ਨੂੰ, ਉਦੋਂ ਮੈਂ ਕਹਿ ਦੂੰਗੀ ਤੇ ਬਣਵਾ ਕੇ ਖਾ ਲੂੰਗੀ, ਠੀਕ ਆ? ਉਹ ਦੂਜੀ ਵੀ ਹੈਗੀ ਆ ਘਰੇ, ਕੋਈ ਇਹ ਨਹੀਂ ਹੈਗਾ ਕਿ ਤੂੰ ਹੀ ਮੇਰੀ ਸੇਵਾ ਕਰੇਂਗੀ ਜ਼ਿਆਦਾ।
ਉਹ
ਚੱਲ ਕੋਈ ਨਹੀਂ, ਆਪੇ ਕਹਿ ਦੂਗੀ ਮੈਨੂੰ, ਮੈਂ ਆਪੇ ਚੀਜ਼ ਲਿਆ ਦੂੰ। ਇਹਦਾ ਬਲੱਡ ਵੱਧਦਾ ਹੋਰ ਨਾ, ਨਾਲੇ ਤਾਂ ਤੇਰਾ ਪ੍ਰਸ਼ਾਦ ਖਾ ਕੇ, ਨਾਲੇ ਆ ਤੁਸੀਂ ਨਾ ਬਲੱਡ ਵਧਾ ਦੇ ਮੇਰੀ ਧੀ ਦਾ, ਮੁੜ ਕੇ ਮੈਨੂੰ ਪਤਾ ਨਾ ਔਖੀ ਹੋ ਜੂ ਇਹ ਇੱਥੇ ਸਾਂਭਣੀ।
ਨਹੀਂ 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 ਮੰਮੀ, ਮੈਨੂੰ ਤਾਂ ਇਸ ਦੀਦੀ ਖੁਸ਼ ਹੋ ਜਾਣਗੇ, ਮੈਂ ਤਾਂ ਤਾਂ ਹੀ ਬਣਾ ਕੇ ਲਿਆਈ ਸੀ ਕੁਛ। ਚਲੋ ਕੋਈ ਗੱਲ ਨਹੀਂ ਦੀ।
ਭਾਬੀ, ਖੁਸ਼ ਤਾਂ ਮੈਂ ਹੋ ਜਾਂਦੀ। ਸੋਨੂੰ ਪਤਾ ਨਾ, ਜਦੋਂ ਮਾਂ ਤੇਰਾ ਜਵਾਈ ਆਇਆ ਸੀ, ਉਦੋਂ ਮੈਂ ਕਿਹਾ ਸੀਗਾ ਕਿ ਉਹਨਾਂ ਨੂੰ ਖੀਰ ਬਣਾ ਦਿਓ, ਨਾਲ ਪ੍ਰਸ਼ਾਦ ਮਿਕਸ ਕਰਕੇ ਖਾਂਦੇ ਹੁੰਦੇ ਆ ਉਹ ਤੇ ਬਹੁਤ ਸਵਾਦ ਲੱਗਦਾ। ਉਸ ਵੇਲੇ ਤਾਂ ਭਾਬੀ ਨੇ ਕਹਿਤਾ ਸੀ, ਮੈਂ ਘਰੇ ਮਲਾਈ ਇਕੱਠੀ ਕਰਕੇ ਘਿਓ ਬਣਾਉਣੀ ਹੁੰਦੀ ਆ, ਘਰ ਦੇ ਘਿਓ ਦਾ ਪ੍ਰਸ਼ਾਦ ਬਣਾ ਕੇ ਦਊਂਗੀ। ਉਹਦੇ ਟਾਲੇ ਮੋਲੇ ਕਰਤੇ, ਅੱਜ ਪ੍ਰਸ਼ਾਦ ਬਣਾ ਕੇ ਆ ਗਈ। ਸ਼ੁਕਰ ਆ ਭਾਬੀ ਕਿ ਮਾਂ ਤੁਹਾਡਾ ਜਵਾਈ ਮੇਰੇ ਨਾਲ ਨਹੀਂ ਆਇਆ, ਤੇ ਜੇ ਨਾਲ ਆਇਆ ਹੁੰਦਾ ਨਾ ਭਾਬੀ, ਅੱਜ ਤੂੰ ਪੱਕਾ ਬੇਇੱਜ਼ਤੀ ਕਰਾ ਦੇਣੀ ਸੀ ਕਿ ਉਹਦੇ ਹੀ ਚੀਜ਼ ਮੰਗੀ ਅੱਜ ਮਿਲਦੀ ਐ ਇਸ ਘਰੇ। ਦੇਖ ਕਰਦੀਆਂ ਸੇਵਾ ਇਹ ਮੇਰੀ। ਹਾਂ।
ਓਹੋ ਦੀ, ਤੁਸੀਂ ਤਾਂ ਨਾ ਉਹੀ ਗੁੱਸਾ ਕਰੀ ਜਾਂਦੇ ਹੋ। ਇੱਕ ਤਾਂ ਮੈਂ ਇੰਨੇ ਮਨ ਨਾਲ ਤੁਹਾਡੇ ਵਾਸਤੇ ਬਿਨਾਂ ਪੁੱਛੇ ਕੋਈ ਚੀਜ਼ ਬਣਾ ਕੇ ਲਈ, ਤੁਸੀਂ ਉਹ ਵੀ ਨਿੰਦਤੀ।
ਭਾਬੀ, ਬਿਨਾਂ ਪੁੱਛੇ ਬਣਾ ਕੇ ਲਈ ਸੀ, ਮੈਨੂੰ ਪੁੱਛਿਆ ਤਾਂ ਨਹੀਂ ਸੀ। ਮੈਂ ਕਿਹਾ ਸੀ ਕਿ ਮੈਂ ਅੱਜ ਕੜਾਹ ਖਾਣਾਗਾ।
ਜਾ ਵੀਰ, ਇਹਨੂੰ ਲੈ ਜਾ, ਕੋਈ ਨਹੀਂ, ਨਿੰਦਤੀ ਤੇ ਸਲਾਹ ਤੇ ਇੱਕੋ ਹੀ ਗੱਲਬਾਤ ਹੈ ਤੇ ਮੈਂ ਆਪੇ ਮੇਰੀ ਧੀ ਦੀ ਦੇਖਭਾਲ ਕਰ ਲੂੰਗੀ ਤੇ ਤੁਸੀਂ ਜਾਓ ਜਾ ਕੇ ਆਪਦਾ ਪੈ ਜਾਓ ਆਪਦੇ ਕਮਰੇ ਛੱਡ ਛੜੀ ਸੀ।
ਦੇਖ ਲਾ ਮਾਂ, ਕਿਵੇਂ ਮੂੰਹ ਬਣਾ ਕੇ ਗਈ ਆ। ਹਜੇ ਵੀ ਇਹ ਨਹੀਂ ਕਹਿ ਕੇ ਗਈ ਕਿ ਹਾਂ ਭੈਣੇ, ਮੇਰੀ ਗਲਤੀ ਸੀ ਕਿ ਮੈਂ ਬਿਨਾਂ ਪੁੱਛੇ ਦੁਪਹਿਰੇ ਦੁਪਹਿਰੇ ਤੇਰੇ ਵਾਸਤੇ ਕੜਾਹ ਬਣਾ ਲਈ ਆ।
ਇਹ ਐ ਗਲਤੀਆਂ ਮੰਨਣ ਵਾਲੀਆਂ ਕਿੱਥੇ ਐ? ਜੇ ਇਹ ਗਲਤੀਆਂ ਮੰਨਦੀਆਂ ਹੁੰਦੀਆਂ ਫੇਰ ਗੱਲਾਂ ਕਾਹਦੀਆਂ ਸੀ। ਚੱਲ ਬਾਕੀ ਕੋਈ ਨਹੀਂ, ਆਹ ਸੂਟ ਲੈ ਤੇਰੇ ਪਸੰਦ ਆ ਨਾ, ਮੈਂ ਆਪੇ ਕਹਿ ਕੂ ਕੇ ਉੱਥੋਂ ਤੇ ਦਵਾ ਦਿੰਨੀ ਆ ਤੈਨੂੰ।
ਮਾਂ, ਇੱਕ ਗੱਲ ਕਹਾਂ, ਲਾਡੀ ਵੀਰਾ ਕਹਿ ਕੇ ਗਿਆ ਨਾ ਵੀ ਸ਼ਾਮ ਨੂੰ ਬਾਜ਼ਾਰ ਚੱਲ ਜਾਓ, ਜਦੋਂ ਮੈਂ ਬਾਜ਼ਾਰ ਜਾਊਂਗੀ ਨਾ, ਮੇਰੇ ਨਾਲ ਤੂੰ ਜਾਏਂਗੀ, ਇਹਨਾਂ ਨੂੰ ਨਹੀਂ ਮੈਂ ਲੈ ਕੇ ਜਾਂਦੀ।
ਮੈਂ ਹੀ ਚੱਲੂ ਪੁੱਤ, ਇਹਨਾਂ ਨੂੰ ਮੈਂ ਕਿਉਂ ਤੋਰੂੰਗੀ? ਉੱਥੇ ਤਾਂ ਸਾਰਾ ਭੇਤ ਲੈ ਲੈਣਗਾ, ਦੀਦੀ ਨੇ ਇੰਨੇ ਵਾਲਾ ਸੂਟ ਲੈ ਲਿਆ, ਇੰਨੇ ਵਾਲਾ ਲੈ ਲਿਆ, ਤੂੰ ਤਾਂ ਵਗ ਜਾਏਂਗੀ, ਮਗਰੋਂ ਮੈਨੂੰ ਸੁਣਾਉਣਗੀਆਂ ਇਹ ਸਾਰੀਆਂ ਗੱਲਾਂ।
ਐਂ ਕਿਵੇਂ ਸੁਣਾਉਣਗੀਆਂ? ਨਾਲੇ ਕਮਾਈ ਨਾ ਇਹ ਨਹੀਂ ਕਰਦੀਆਂ, ਮੇਰੇ ਭਰਾ ਕਮਾਈ ਕਰਦੇ ਆ, ਉਹ ਮੇਰੇ ਭਰਾਵਾਂ ਦੀ ਕਮਾਈ ਆ, ਇਹਨਾਂ ਦੀ ਨਹੀਂ ਹੈਗੀ। ਆਪ ਕਿਵੇਂ ਆਪਦੇ ਪੇਕੇ ਜਾ ਕੇ ਹੁਕਮ ਚਲਾ ਦਿੰਦੀਆਂ ਵੀ ਹਾਂ ਗਾਹਾਂ ਆਪਦੀ ਭਰਜਾਈ ਦਾ ਸੂਟ ਵੀ ਨਹੀਂ ਛੱਡਿਆ, ਉਹ ਵੀ ਚੱਕ ਲੈ ਕੇ ਆਈ ਆ।
ਆ ਦੇਖ ਤਾਂ ਸਹੀ ਕਿੱਡਾ ਭਾਰੀ ਸੂਟ ਆ ਉਹਦਾ ਵਿਚਾਰੀ ਦਾ, ਤੇ ਜਿਹੜਾ ਇਹ ਸਮਾ ਲੇ।
ਨਾਲੇ ਇਹਨੂੰ ਕਹਿ ਦੀ ਕਿ ਪੈਸੇ ਦੇ ਦੂਗੀ ਚੁੱਪ ਕਰਕੇ।
ਕੋਈ ਨਹੀਂ, ਮੈਂ ਪੈਸੇ ਲੈ ਲੂੰ, ਆਪਾਂ 4 ਵਜੇ ਵਗ ਚੱਲਾਂਗੇ।
ਠੀਕ ਆ ਮਾਂ। ਮਾਂ, ਮੈਂ ਹੁਣ ਘੰਟਾ ਸੌਂ ਜਾ, ਦੁਪਹਿਰੇ ਦੁਪਹਿਰੇ ਭਾਬੀ ਨੇ ਮੈਨੂੰ ਬਾਹਲਾ ਬੁਲਾਤਾ।
ਹਾਂ। ਜਾ। ਕੋਈ ਨਹੀਂ, ਸੌਂ ਜਾ, ਤੇਰਾ ਬਲੱਡ ਬਲੂਡ ਨਾ ਵੱਧ ਜੇ, ਮੈਨੂੰ ਤਾਂ ਆਪ ਤੇਰਾ ਫਿਕਰ ਹੈਗਾ। ਜਾਂ ਸੌਂ ਜਾ ਜਾ ਕੇ ਤੇ ਮੈਂ ਆ ਉਹਦੇ ਕੱਪੜੇ ਜੇ ਉਹਨੂੰ ਸਮਾ ਦਿੰਦੀ ਹਾਂ, ਨਾਲੇ ਮੈਂ ਦੇਖ।
ਮੈਨੂੰ ਇਹ ਵੀ ਨਹੀਂ ਪੁੱਛਿਆ ਵੀ ਕੋਈ ਨਾ ਭੈਣੇ, ਇੰਨੀ ਇੰਨੀ ਉੱਚੀ ਬੋਲੀ ਆ ਕਿ ਮੈਂ ਤੈਨੂੰ ਪਾਣੀ ਦਾ ਗਲਾਸ ਲਿਆ ਕੇ ਦੇਵਾਂ, ਪਾਣੀ ਤੱਕ ਨਹੀਂ ਪੁੱਛਦੀਆਂ ਆਪਦੇ ਆਪ ਤਾਂ।
ਨਹੀਂ ਵੀਰ, ਮੈਂ ਤੈਨੂੰ ਹੋਰ ਕੀ ਆਖੀ ਜਾਨੀ ਆ ਵੀ ਇਹ ਨਹੀਂ ਉਹ ਕਰ ਦਗਾ, ਮੈਂ ਤੈਨੂੰ ਪਾਣੀ ਵੀ ਲਿਆ ਦਿੰਦੀ ਆ, ਜਾਂ ਪੈ ਜਾ ਘੰਟਾ ਆਰਾਮ ਕਰ ਲਾ।
ਚੱਲ ਮਾਂ, ਪੈਨੀ ਆ ਮੈਂ ਵੀ ਜਾ ਕੇ।